ਇਹਨਾਂ ਦੇ ਵੀ ਜਿੰਨਾ ਚਿਰ ਪਾਸੇ ਜੇ ਨਾ ਬਦਲ, ਓਨਾ ਟਾਈਮ ਇਹ ਨਹੀਂ ਸੁੱਕਦੇ ਹੈਗੇ।
ਮਾਂ।
ਹਾਂ ਪੁੱਤ।
ਕੋਈ ਗੱਲ ਮੈਨੂੰ ਦੱਸ ਦਿੰਦੀ, ਮੈਂ ਕਰ ਦਿੰਦੀ ਆ ਕੰਮ ਤਾਂ।
ਚੱਲ ਕੋਈ ਨਾ ਪੁੱਤ, ਆ ਕੱਪੜੇ ਜੇ ਨਾ ਧੋਤੇ ਹੋਏ ਤੇ ਬਸ ਸੁੱਕੇ ਨਹੀਂ ਤੇ ਆ ਪਾਸੇ ਜੇ ਬਦਲ ਕੇ ਹਟੀ।
ਹੁਣ ਵਧੀਆ ਆਹ ਗਰਮੀ ਵਾਲੇ ਸਾਂਭ ਦਾਂਗੇ, ਹੁਣ ਆਹ ਸਿਆਲਾਂ ਵਾਲੇ ਧੋਤੇ ਗਏ।
ਇਹ ਕੇਰਾ ਮੈਂ ਆਏਗਾ ਪੁੱਤ, ਉਹੀ ਗੱਲ, ਹੁਣ 6 ਮਹੀਨੇ ਹੋ ਗਏ ਤੇ ਪਿਆ ਨੂੰ, ਤਾਈਓ ਹੁਣ ਧੋ ਕੇ ਪਾਏ ਸੀਗੇ ਇਹ।
ਅੱਛਾ, ਬਾਪੂ ਕਿੱਥੇ ਆ?
ਉਹ ਤਾਂ ਇੱਥੇ ਅੰਦਰੇ ਪਿਆ ਹੋਊਗਾ।
ਮਾਂ, ਅਸੀਂ ਗੱਲ ਕਰਨੀ ਸੀ ਤੇਰੇ ਨਾਲ, ਜਵਾਬ ਨਾ ਦੇਈਂ ਚੰਗਾ ਤੂੰ।
ਕੀ ਗੱਲ ਕਰਨੀ ਪੁੱਤ, ਦੱਸ।
ਅਸੀਂ ਨਾ ਜਿੱਥੇ ਕਿੱਕਰ ਸਿੰਘ ਨੂੰ ਬੰਨਿਆ, ਅਸੀਂ ਦੋਨੇ ਭੈਣ ਭਰਾ ਉੱਥੇ ਜਾ ਰਹੇ ਹਾਂ, ਕਿਉਂਕਿ ਜਿਹੜੀ ਕੁੜੀ ਉੱਥੇ ਹਰਪ੍ਰੀਤ ਹੈਗੀ ਹੈ ਤੇ ਜਿਹੜਾ ਮੁੰਡਾ ਪੁਲਿਸ ਵਾਲਾ, ਹੁਣ ਉਹਨਾਂ ਨੇ ਕੰਮ ਜਾਣਾ, ਡਿਊਟੀ ਜਾਣਾ, ਫਿਰ ਉਹਦੇ ਕੋਲ ਕੋਈ ਤਾਂ ਹੋਣਾ ਚਾਹੀਦਾ। ਤੇ ਜੇ ਉਹਦੇ ਕੋਲ ਨਾ ਕੋਈ ਹੋਇਆ ਤਾਂ ਇਹਦਾ ਤਾਂ ਉਹ ਛੁੱਟ ਕੇ ਭੱਜੇ ਤੇ ਕੀ ਕਰੇ ਕੀ ਨਾ, ਫਿਰ ਸਾਨੂੰ ਨਿਗਰਾਨੀ ਵਾਸਤੇ ਦੋਨਾਂ ਭੈਣ ਭਰਾਵਾਂ ਨੂੰ ਉੱਥੇ ਜਾਣਾ ਪਊਗਾ।
ਪੁੱਤ, ਇਹੀ ਗੱਲਾਂ ਤੋਂ ਤਾਂ ਕਹਿੰਦੀ ਆ, ਕਿੰਨਾ ਕੁ ਟਾਈਮ ਤਾਂ ਉਹਨੂੰ ਬੰਨ੍ਹ ਕੇ ਰੱਖੋਗੇ, ਕਿੰਨਾ ਚਿਰ ਉਹਨੂੰ ਨਿਗਾਹ ਹੇਠ ਰੱਖੋਗੇ, ਆਖਰ ਉਹ ਕਿੰਨਾ ਕੁ ਟਾਈਮ ਚੱਲਦਾ ਰਹੂ ਇਹ ਕੁਛ?
ਬਸ ਮਾਂ, ਬਾਹਲਾ ਟਾਈਮ ਨਹੀਂ ਚੱਲਦਾ, ਬਸ ਜਿੰਨਾ ਟਾਈਮ ਉਹਨੂੰ ਆਪਦੇ ਕੀਤੇ ਦਾ ਪਛਤਾਵਾ ਨਹੀਂ ਹੁੰਦਾ ਨਾ, ਉਹ ਪੈਰਾਂ 'ਚ ਡਿੱਗ ਕੇ ਮਾਫੀ ਨਹੀਂ ਮੰਗਦਾ ਮੇਰੇ ਤੋਂ, ਤੁਹਾਡੇ ਤੋਂ, ਓਨਾ ਟਾਈਮ ਬਸ ਆਪਾਂ ਨੂੰ ਬੰਨ੍ਹ ਕੇ ਰੱਖਣਾ ਤੂੰ ਬਾਕੀ।
ਸੋਨੂੰ ਕੀ ਲੱਗਦਾ ਵੀ ਉਹ ਮਾਫੀ ਮੰਗੂਗਾ?
ਦੇਖ ਮੰਮੀ।
ਹੈ ਉਹ ਕੁੱਤੇ ਦੀ ਪੂਛ ਹੈ, ਉਹ ਕਦੇ ਨਹੀਂ ਸਿੱਧੀ ਹੁੰਦੀ ਹੈਗੀ।
ਤੂੰ ਮੇਰੀ ਗੱਲ ਤਾਂ ਸੁਣੋ ਮੰਮੀ, ਤੁਸੀਂ ਕਹਿੰਦੇ ਸੀ ਨਾ ਵੀ ਸਾਥੋਂ ਤੋਂ ਲੁਕੋ ਨਾ ਰੱਖਿਓ, ਸੋਥੋਂ ਅਸੀਂ ਕੋਈ ਗੱਲ ਦੀ ਲੁੱਕ ਨਹੀਂ ਰੱਖਦੇ, ਤੁਹਾਨੂੰ ਅਸੀਂ ਸਾਰੀ ਗੱਲ ਦੱਸਤੀ, ਠੀਕ ਆ?
ਹਾਂ।
ਤੁਸੀਂ ਹੁਣ ਸਾਡਾ ਸਾਥ ਦੇਣਾ ਚਾਹੀਦਾ। ਹੁਣ ਅਸੀਂ ਦੇਖੋ, ਜੇ ਅਸੀਂ ਪਾਗਲ ਹੁੰਦੇ ਅਸੀਂ ਉਹਨੂੰ ਜੇਲ੍ਹ ਕਰਵਾਉਣ ਦੇ, ਫਿਰ ਵੀ ਅਸੀਂ ਤਾਂ ਇਕੱਲਾ ਉਹਨੂੰ ਬੰਨ੍ਹ ਕੇ ਰੱਖਿਆ ਹੋਇਆ।
ਹਾਂ।
ਤੇ ਮੰਮੀ, ਸਾਨੂੰ ਉੱਥੇ ਜਾਣਾ ਪਊਗਾ ਤੇ ਉਹਨਾਂ ਨੂੰ ਵਿਚਾਰਿਆਂ ਨੂੰ ਭੇਜਣਾ ਪਊਗਾ ਉੱਥੇ ਨਾ, ਸਾਡੇ ਕਰਕੇ ਬੈਠੇ ਨੇ।
ਮਾਂ, ਨਾਲੇ ਅਸੀਂ ਇਕੱਲੇ ਨਹੀਂ ਹੈਗੇ ਇਸ ਕੰਮ 'ਚ, ਸਾਡੇ ਨਾਲ ਪੁਲਿਸ ਵਾਲੇ ਸਾਡੇ ਨਾਲ ਏ ਹੈ, ਸਾਡੇ ਨਾਲ ਹੋਰ ਵੀ ਸਾਡੇ ਯਾਰ ਦੋਸਤ ਸਾਡੇ ਨਾਲ ਆ, ਤੇ ਮਾਂ ਫਿਰ ਸਾਨੂੰ ਕਾਹਦਾ ਡਰ ਹੈ?
ਬਾਕੀ ਮੰਮੀ ਦੇ ਡਰ ਡੁਰਨ ਵਾਲੀ ਗੱਲ ਹੈ ਨਹੀਂ, ਤੂੰ ਡਰ ਦਿਲ ਚੋਂ ਕੱਢ ਦੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜਿਹੜੀ ਗੱਲ ਤੋਂ ਤੁਸੀਂ ਡਰੇ ਖੜੇ ਹੋ।
ਪੁੱਤ। ਪੁੱਤ, ਜੇ ਕੋਈ ਗੱਲਬਾਤ ਹੋ ਗਈ ਨਾ, ਬਹੁਤ ਬੁਰਾ ਹੋਊਗਾ।
ਮਾਂ, ਕੀ ਗੱਲਬਾਤ ਹੋ ਜੂਗੀ?
ਹਾਂ।
ਕੁਛ ਨਹੀਂ ਹੁੰਦਾ। ਮਾਂ ਬਣ ਕੇ ਤੂੰ ਡਰਨਾ, ਤੈਨੂੰ ਸਾਡੇ ਤੇ ਯਕੀਨ ਨਹੀਂ? ਤੈਨੂੰ ਆਪਣੀ ਧੀ ਤੇ ਯਕੀਨ ਨਹੀਂ? ਮੈਂ ਐਡੀ ਕਮਜ਼ੋਰ ਆ ਜਾਂ ਵੀਰਾ ਐਡਾ ਕਮਜ਼ੋਰ ਆ ਕਿ ਸਾਨੂੰ ਕੋਈ ਵੀ ਐ ਮਾਰ ਕੇ ਸਿੱਟ ਜੂਗਾ?
ਮਾਂ, ਤੂੰ ਇਕੱਲੇ ਬਾਪੂ ਨੂੰ ਸਮਝਾ ਦੇ, ਠੀਕ ਆ? ਬਾਕੀ ਤੂੰ ਸਾਡੇ ਤੇ ਗੱਲ ਛੱਡ ਦੇ, ਠੀਕ ਆ?
ਹੂੰ।
ਚਲ ਕੋਈ ਨਾ ਪੁੱਤ, ਸਮਝਾ ਦੂੰਗੀ ਤੁਹਾਡੇ ਬਾਪੂ ਨੂੰ।
ਮਾਂ, ਅਸੀਂ ਆਪਣੇ ਲਈ, ਮਾਂ ਧਿਆਨ ਰੱਖਾਂਗੇ, ਅਸੀਂ ਆਪਣੇ ਲਈ ਕਰ ਰਹੇ ਹਾਂ ਸਾਰਾ ਕੁਝ।
ਪਰ ਪੁੱਤ, ਆਪਦਾ ਧਿਆਨ ਰੱਖਿਓ ਤੁਸੀਂ। ਚੰਗਾ।
ਮੈਂ ਨਹੀਂ ਚਾਹੁੰਦੀ ਮੇਰੀ ਜ਼ਿੰਦਗੀ 'ਚ ਹੁਣ ਕੁਝ ਵੀ ਮਾੜਾ ਹੋਵੇ। ਮੈਂ ਆਪਦੀ ਜ਼ਿੰਦਗੀ ਸਹੀ ਕਰਨ ਵਾਸਤੇ ਇਹ ਸਾਰਾ ਕੁਝ ਕਰੀ ਜਾਂਦੀ ਆ।
ਮਾਂ ਮੇਰੀ ਏ, ਮੈਂ ਤੈਨੂੰ ਕੀ ਕਿਹਾ ਸੀ? ਪਹਿਲਾਂ ਤੇਰੇ ਇੱਕ ਪੁੱਤ ਆ, ਹੁਣ ਤਾਂ ਤੇਰੇ ਦੋ ਪੁੱਤ ਹੋ ਗਏ, ਤੂੰ ਕਿਉਂ ਟੈਨਸ਼ਨ ਲੈਨੀ ਆ?
ਹੂੰ।
ਪੁੱਤ, ਇਸੇ ਦੀ ਤਾਂ ਟੈਨਸ਼ਨ ਲੱਗੀ ਰਹਿੰਦੀ ਹੈਗੀ। ਮੇਰੀ ਧੀ ਨਾ, ਜੋ ਕੁਛ ਤੇਰੇ ਨਾਲ ਹੋ ਰਿਹਾਗਾ, ਇਹ ਸਭ ਦੇ ਲਾਇਕ ਤੂੰ ਹੈ ਨਹੀਂ ਸੀਗੀ। ਪਰ ਕੀ ਕਰਾਂ ਪੁੱਤ, ਤੇਰੀ ਕਿਸਮਤ ਸੀਗੀ ਜੋ ਕੁਛ ਤੇਰੇ ਨਾਲ ਹੋ ਰਿਹਾਗਾ ਇਹ।
ਫਿਰ ਉਹੀ ਤਾਂ ਨਾ ਮਾਂ।
ਤਾਂ ਹੀ ਤਾਂ ਮਾਸੀ ਕਰੀ ਜਾਂਦੇ ਆ ਵੀ ਇਹ ਚੀਜ਼ ਦਾ ਇਨਸਾਫ ਮਿਲੇ ਕੋਈ। ਤੁਸੀਂ ਤਾਂ ਮਾੜੀ ਮਾੜੀ ਗੱਲ ਤੇ ਘਬਰਾ ਕਰ ਲੈਂਦੇ ਹੋ।
ਤੁਸੀਂ ਨਾ ਡਰੋ ਨਾ। ਮਾਂ, ਤੂੰ ਸ਼ੇਰਨੀ ਦੀ ਮਾਂ ਹੈ, ਤੂੰ ਐਂ ਕਰੀ ਜਾਂਦੀ ਆ।
ਚੰਗਾ ਪੁੱਤ।
ਬਾਹਲਾ ਟਾਈਮ ਹੋ ਗਿਆ, ਆਪਾਂ ਚੱਲੀਏ।
ਹੋਰ ਮਾਸੀ ਜਾਣੇ, ਬਾਪੂ ਨੂੰ ਤੂੰ ਆਪੇ ਬਣਾ ਲਈ।
ਕੋਈ ਨਾ। ਚੱਲ ਤੁਸੀਂ ਜਾਓ, ਫਿਰ ਬਾਪੂ ਨਾਲ ਮੈਂ ਆਪੇ ਗੱਲ ਕਰ ਲਵਾਂਗੀ।
ਹਾਂ, ਅਸੀਂ ਆ ਜਾਂਗੇ, ਕੋਈ ਗੱਲ ਨਹੀਂ, ਟਾਈਮ ਨਾਲ।
ਤੈਨੂੰ ਪਤਾ ਜੇ ਤੁਸੀਂ ਗੱਲ ਕਰੋਗੇ ਫਿਰ ਤੁਹਾਨੂੰ ਜਾਣ ਵੀ ਨਹੀਂ ਦੇਣਾ ਤੇ
ਹਾਂ।
ਤਾਂ ਹੀ ਤਾਂ ਅਸੀਂ ਤੇਰੇ ਨਾਲ ਗੱਲ ਕੀਤੀ ਆ।
ਉੱਤੋਂ ਤੁਹਾਡੇ ਨਾਲ ਲੜਾਈ ਕਰੂਗਾ।
ਮੈਂ ਭੈਣ ਨੂੰ ਇਹੀ ਗੱਲ ਕਹੀ ਸੀ, ਮੈਂ ਤੂੰ ਮੰਮੀ ਨਾਲ ਗੱਲ ਕਰ, ਜੇ ਬਾਪੂ ਨੂੰ ਆਪਾਂ ਦੱਸਤਾ ਉਹਨੇ ਆਪਾਂ ਨੂੰ ਅੰਦਰ ਬੰਦ ਕਰ ਦੂਗਾ, ਜਾਣ ਨਹੀਂ ਦੇਣਾ।
ਠੀਕ ਹੈ, ਚੱਲ ਤੁਸੀਂ ਜਾਓ ਛੇਤੀ, ਨਾਲੇ ਉਹਦਾ ਚੰਗੀ ਤਰ੍ਹਾਂ ਬੰਨ ਕੇ ਰੱਖਿਓ ਉਹਨੂੰ।
ਹਾਂ ਹਾਂ, ਨਾ ਨਾ ਮਾਂ,
ਉਹ ਬਹੁਤ ਸ਼ਾਤਰ ਬੰਦਾ ਗਾ।
ਸਾਡੀ ਨਿਗਰਾਨੀ ਹੇਠ ਹੀ ਆ, ਚੰਗੀ ਤਰ੍ਹਾਂ ਬੰਨਿਆ ਹੋਇਆ, ਕਿਤੇ ਪਾਸੇ ਨਹੀਂ ਉਹ ਜਾ ਸਕਦਾ।
ਹਾਂ,
ਤੇ ਜਿੱਥੇ ਉਹ ਬੰਨਿਆ ਉਹਨੂੰ ਆਈ ਨਹੀਂ ਪਤਾ ਮੈਂ ਕਿੱਥੇ ਆ ਕਿੱਥੇ ਨਹੀਂ, ਤੇ ਨਾ ਹੀ ਕਿਸੇ ਨੂੰ ਪਤਾ ਲੱਗੇ ਵੀ ਉਹ ਕਿੱਥੇ ਆ।
ਨਾਲੇ ਉਹਦੀ ਕੁੱਟ ਮਾਰ ਨਾ ਚੰਗੀ ਤਰ੍ਹਾਂ ਕਰੀ, ਠੀਕ ਆ? ਉਹਨੂੰ ਪਤਾ ਲੱਗੇ ਵੀ ਜੋ ਕੁਛ ਮੈਂ ਕੀਤਾਗਾ।
ਮਾਂ ਮੇਰੇ, ਤੈਨੂੰ ਲੱਗਦਾ ਮੈਂ ਚੁੱਪ ਕਰਨ ਵਾਲਾ ਹੈਗਾ?
ਹਾਂ,
ਛੱਡਿਆ ਕਰ। ਮਨਿੰਦਰ ਨੂੰ ਵੀ ਕਹਿਤਾ ਸੀ ਮੈਂ, ਕਰ ਲਾ ਆਪਦੀ ਰੀਝ ਪੂਰੀ, ਆਹ ਬੰਨ ਰੱਖਿਆ, ਲਾ ਸਾਲੇ ਦੇ ਥਾਪੜੇ ਜਿੰਨੇ ਲਾਈ ਦੇ ਆ।
ਚੰਗੀ ਤਰ੍ਹਾਂ ਭੰਨੀ ਉਹਨੂੰ।
ਚੰਗਾ ਮਾਂ, ਚੰਗੀ ਤਰ੍ਹਾਂ ਭੰਨੂਗੀ। ਹੁਣ ਸਾਨੂੰ ਜਾਣ ਦੇ ਕਰਾਂ, ਚੰਗਾ।
ਮੇਰੇ ਹਿੱਸੇ ਦੀਆਂ ਵੀ ਲਾਈ ਉਹਦੇ।
ਠੀਕ ਹੈ, ਅਸੀਂ ਤੈਨੂੰ ਲੈ ਜਾਂਗੇ, ਤੂੰ ਵੀ।
ਜੇ ਮੈਂ ਕੋਲ ਹੁੰਦੀ ਨਾ, ਉਹਦਾ ਮੂੰਹ ਮੈਂ ਕੁੱਟਦੀ ਸਮਾਰ ਕੇ।
ਤੂੰ ਮੇਰੀ ਗੱਲ ਸੁਣ, ਜੇ ਤੈਨੂੰ ਉੱਥੇ ਲੈ ਜਾ ਫੇਰ?
ਹਾਂ, ਕੋਈ ਨਾ ਪੁੱਤ, ਤੁਹਾਡੇ ਬਾਪੂ ਦੇ ਸੁਭਾਅ ਦਾ ਤੁਹਾਨੂੰ ਪਤਾ ਹੈਗਾ ਫਿਰ।
ਹੂੰ।
ਕੋਈ ਨਾ,
ਤੈਨੂੰ ਲੈ ਜਾਂਗੇ ਅਸੀਂ ਕਿਸੇ ਬਹਾਨੇ, ਉਹ ਸਾਡੇ ਤੇ ਸਾਡੇ ਭੈਣ ਭਰਾਵਾਂ ਤੇ। ਚੱਲ ਭੈਣੇ ਆ ਜਾ।
ਚੰਗਾ ਚੱਲ ਤੁਸੀਂ ਹੁਣ ਜਾਓ, ਮੈਂ ਕਰਦੀ ਹਾਂ ਉਹਦੇ ਨਾਲ ਗੱਲ।
ਹਾਂ।
ਉਹ ਤਾਂ ਵਧੀਆ ਕੀਤਾ, ਚੰਗੀ ਤਰ੍ਹਾਂ ਬਣੇ ਉਹਦੇ ਨਾਲ, ਚੰਗੀ ਤਰ੍ਹਾਂ ਥਾਪੜੇ ਪੈਣ, ਜੋ ਉਹਨੂੰ ਉਹਦੇ ਕੀਤੇ ਤੇ ਪਛਤਾਵਾ ਹੋਵੇ ਵੀ ਜੋ ਕੁਛ ਮੈਂ ਕੀਤਾਗਾ ਨਾ, ਇਹ ਸਭ ਠੀਕ ਨਹੀਂ ਕੀਤਾ।
ਹਾਏ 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 ਹਾਏ, ਐਡੇ ਐਡੀਆਂ ਲੋਥਾਂ ਆਪਣੀਆਂ, ਹਾਂ ਰੱਸਾ ਨਹੀਂ ਟੁੱਟਿਆ ਆਪਣੇ ਤੋਂ।
ਬੋਲ ਬਾਈ, ਕਿਸੇ ਹਿਸਾਬ ਨਾਲ ਘਰੇ ਭੱਜ ਚੱਲ ਗਏ ਇਹਨਾਂ ਨੇ, ਨਹੀਂ ਤਾਂ ਇੱਥੇ ਮਾਰ ਦੇਣਾ ਆਪਾਂ ਨੂੰ।
ਜੇ ਇਹਨਾਂ ਨੇ ਤੈਨੂੰ ਨਾ ਮਾਰਿਆ ਨਾ, ਮੈਂ ਤੈਨੂੰ ਮਾਰ ਦੇਣਾ। ਉਹ ਜਿਹੜੀ ਮੇਰੇ ਨਾਲ ਕਰਕੇ ਦਿਖਾਈ ਹੈ ਨਾ ਮਿੱਤਰਾ, ਉਹ ਦੇਖੀ ਜਾਈਂ। ਇੱਥੋਂ ਨਿਕਲਦਾ ਸੀ ਤੇਰੇ ਨਾਲ ਕਰਦਾ ਕੀ ਆ।
ਉਹ ਬਾਈ, ਮੇਰਾ ਕੀ ਕਸੂਰ ਜਦੋਂ ਮੈਨੂੰ ਚਾਰ ਜਣਿਆਂ ਨੇ ਫੜ ਕੇ ਬੰਨ ਲਿਆ ਸੀਗਾ, ਮੈਂ ਕੀ ਕਰਦਾ?
ਬੰਨ ਲਿਆ ਸੀ। ਤੈਨੂੰ ਕੀ ਲੋੜ ਪਈ ਸੀ ਘਰ ਦੱਸਣ ਦੀ, ਇੱਥੇ ਲੈ ਕੇ ਆਉਣ ਦੀ?
ਮੈਂ ਤਾਂ ਦੱਸਿਆ ਹੀ ਨਹੀਂ, ਪਤਾ ਨਹੀਂ ਇਹਨਾਂ ਨੇ ਕਿੱਥੋਂ ਪਤਾ ਲਵਾ ਲਿਆ।
ਮੈਂ ਤਾਂ ਐ ਸਮਝ ਨਹੀਂ ਲੱਗਦੀ ਹੁਣ ਯਾਰ ਵੀ ਹੁਣ ਕਰਾਂ ਕੀ।
ਕਰਨਾ ਕੀ ਹੈ, ਆ ਰੱਸੇ ਖੋਲਣ ਦੀ ਕੋਸ਼ਿਸ਼ ਕਰੀਏ ਤੇ ਇੱਥੋਂ ਨਿਕਲਣ ਦੀ ਕੋਸ਼ਿਸ਼ ਕਰੀਏ।
ਤੂੰ ਮੈਨੂੰ ਐਂ ਦੱਸ, ਤੈਨੂੰ ਜਦੋਂ ਮੈਂ ਇਹ ਗੱਲ ਕਹੀ ਸੀ ਵੀ ਤੂੰ ਇੱਥੇ ਰਹਿਣਾ ਨੀ, ਤੂੰ ਕਿੱਥੇ ਸੀ? ਤੈਨੂੰ ਫੜ ਕੇ ਮਿਲਿਆ ਨਾ, ਤੂੰ ਕੀ ਕਰਦਾ ਸੀ ਉਦੋਂ?
ਉਹ ਭਰਾਵਾ, ਮੈਂ ਚੱਲਿਆ ਹੀ ਸੀ, ਮੈਂ ਤਾਂ ਉਹ ਰਿਕਸ਼ਾ ਜਿਹਾ ਫੜ ਲਿਆ, ਮੈਨੂੰ ਤਾਂ ਆ ਕੇ ਰਿਕਸ਼ੇ 'ਚ ਹੀ ਢਾਹ ਲਿਆ ਇਹਨਾਂ ਨੇ।
ਰਿਕਸ਼ਾ ਫੜ ਲਿਆ, ਇਹਦਾ ਮਤਲਬ ਇਹ ਹੈ ਵੀ ਤੇਰੇ ਤੋਂ ਪਹਿਲਾਂ ਤੇਰੇ ਮਗਰ ਪਿੱਛਾ ਕਰ ਰਹੇ ਸੀ ਤੇਰਾ, ਹਨਾ?
ਪਤਾ ਨਹੀਂ।
ਤੇਰਾ ਪਿੱਛਾ ਕੀਤਾ ਤਾਂ ਹੀ ਤੇਰੇ ਮਗਰ ਆਏ ਆ ਕਿ ਪਤਾ ਨਹੀਂ ਸੁਰਤ ਕਿੱਥੇ ਹੁੰਦੀ ਹੈ ਤੇਰੀ।
ਅਤੇ ਮੇਰੇ ਬਾਰੇ ਵੀ ਤਾਂ ਕਿਸੇ ਨੇ ਦੱਸਿਆ ਹੀ ਹੋਊਗਾ।
ਤੇ ਮੈਂ ਉਹੀ ਤਾਂ ਕਹੀ ਹੈ ਨਾ, ਜਦੋਂ ਪਤਾ ਸੀ ਇਹਨਾਂ ਨੂੰ, ਜਦੋਂ ਮੈਂ ਤੈਨੂੰ ਚੰਗਾ ਭਲਾ ਕਿਹਾ ਸੀ ਵੀ ਇੱਥੋਂ ਨਿਕਲ ਜਾ, ਉੱਜੜ ਜਾ, ਕਿਸੇ ਪਾਸੇ ਵਗ ਜਾ, ਤੇ ਉਹ ਤੋਂ ਬਸ ਮਰ ਜਾਂਦਾ ਕਿਸੇ ਪਾਸੇ, ਦੋ ਦਿਨ ਲਾ ਆਉਂਦਾ।
ਬਾਈ, ਕਿਤੇ ਰਾਜੂ ਤਾਂ ਨਹੀਂ ਗਦਾਰ ਨਿਕਲਿਆ?
ਕੀ ਕਹਿ ਸਕਦਾ,
ਉਹਨੂੰ ਪਤਾ ਸੀ ਆਪਣੇ ਬਾਰੇ।
ਰਾਜੂ ਤਾਂ ਨਹੀਂ, ਮੈਨੂੰ ਤਾਂ ਸ਼ੱਕ ਹੋਰ ਪਈ ਜਾਂਦਾ ਕਿਤੇ ਮੇਰੇ ਘਰ ਵਾਲੀ ਤਾਂ ਨਹੀਂ ਇਹਨਾਂ ਦੇ ਨਾਲ ਮਿਲ ਗਈ। ਪਰ ਨਹੀਂ ਯਾਰ, ਉਹਦੀ ਤਾਂ ਐਡੀ ਹਿੰਮਤ ਹੀ ਨਹੀਂ ਕਿ ਉਹ ਕੁਝ ਕਰ ਸਕੇ। ਹੁਣ ਕੋ ਸੋਚ, ਇੱਥੋਂ ਨਿਕਲਦਾ ਸੋਚ, ਪਾਣੀ ਦੀ ਪਿਆਸ ਲੱਗੀ ਜਾਂਦੀ ਹੈ ਮੈਨੂੰ।
ਹਾਂ
ਹੈਂ, ਨਾ ਕੁਝ ਖਾਧਾ ਨਾ ਪੀਤਾ, ਐਂ ਪਿਆ ਓਏ।
ਮੈਂ ਸੁਣਿਆ ਪਾਣੀ ਦੀ ਪਿਆਸ ਲੱਗੀ ਆ,
ਹਾਂ
ਹਾਂ ਹਾਂ ਬਾਈ, ਪਾਣੀ ਪਿਆ ਦੇ।
ਆਵਾਜ਼ ਆਈ ਸੀ ਮੇਰੇ ਕੋਲ। ਪਾਣੀ,
ਪਾਣੀ ਪੀਣਾ
ਹਾਂ
ਇੱਕ ਮਿੰਟ, ਇੱਕ ਮਿੰਟ ਵੀਰੇ, ਆ ਮੈਨੂੰ ਫੜਾਓ ਪਾਣੀ ਦਾ ਗਲਾਸ। ਇਹਨਾਂ ਨੇ ਮੈਨੂੰ ਉਹ ਲਿਆ ਵੀਰੇ ਪਾਣੀ ਦਾ ਗਲਾਸ, ਵਿਚਾਰਿਆਂ ਨੂੰ ਪਿਆਸ ਲੱਗੀ ਆ।
ਐ ਪਾਈ ਨੂੰ ਐ ਐ ਐ
ਫਿਰ ਕੀ ਹੋ ਗਿਆ ਜੇ ਇਹਨਾਂ ਨੇ ਆਪਣੇ ਨਾਲ ਮਾੜੀ ਕੀਤੀ? ਇਹਨਾਂ ਨੇ ਮੈਨੂੰ ਪੀਣ ਨੂੰ ਪਾਣੀ ਨਹੀਂ ਦਿੱਤਾ, ਪਰ ਆਪਾਂ ਨਹੀਂ ਨਿਰਦਈ ਹੈਗੇ, ਆਪਾਂ ਤਾਂ ਪੀਣ ਨੂੰ ਪਾਣੀ ਦੇਣਾ।
ਆ ਭੈਣੇ ਤੈਂ ਥੋੜਾ ਜਿਹਾ ਪਾਣੀ।
ਹਾਂ
ਭੈਣ ਬਣੀ, ਪਹਿਲਾਂ ਮੈਨੂੰ ਪਿਆ ਦੇ।
ਹਾਂ, ਤੂੰ ਪੀਣਾ ਪਹਿਲਾਂ ਪਾਣੀ?
ਹਾਂ,
ਹਾਂ, ਪਰ ਇੱਕ ਗੱਲ ਹੈ, ਪਾਣੀ ਪੀਣ ਵਾਸਤੇ ਥੋੜੀ ਜਿਹੀ ਨਾ ਤਕਲੀਫ ਝੱਲਣੀ ਪਊਗੀ ਤੁਹਾਨੂੰ। ਪਾਣੀ ਪਿਆ ਦਾਂਗੇ ਅਸੀਂ।
ਕੀ ਤਕਲੀਫ ਹੈ ਦੱਸ ਤਾਂ ਸਹੀ।
ਹਾਂ।
ਨਹੀਂ, ਤੂੰ ਪਾਣੀ ਨਹੀਂ ਪੀਣਾ। ਕੀ ਪਤਾ ਕੀ ਪਾ ਕੇ ਲੈ ਕੇ ਆਏ ਆਪਾਂ ਨੂੰ ਇਹ। ਜੇ ਆਪਾਂ ਨੂੰ ਕੁਝ ਪਾ ਕੇ ਦੇ ਤਾਂ ਮਾਰਤਾ, ਆਪਾਂ ਕੀ ਕਰਾਂਗੇ ਫਿਰ? ਨਹੀਂ
ਚਲ ਠੀਕ ਹੈ ਵੀਰੇ, ਚੱਲ ਵੀਰੇ ਚੱਲੀਏ ਫਿਰ, ਨਹੀਂ ਪਾਣੀ ਪੀਣਾ।
ਨਹੀਂ ਤਾਂ ਨਹੀਂ ਫਿਰ ਸਹੀ ਠੀਕ ਹੈ, ਡੋਲ ਦਿੰਦੇ ਆਪਾਂ।
ਹਾਂ।
ਨਹੀਂ ਨਹੀਂ ਨਹੀਂ,
ਨਹੀਂ
ਪਿਆ ਦੋ ਇਹਨੂੰ, ਪਿਆ ਦੋ।
ਪੀਣਾ, ਪਰ ਗਲਾਸ ਨੂੰ ਮੂੰਹ ਨਹੀਂ ਲਾਉਣਾ ਪਾਣੀ ਪੀਣ ਵਾਸਤੇ।
ਹੈਂ
ਅੱਛਾ, ਇਹ ਤੂੰ ਬਦਲੇ ਲੈ ਰਹੀ ਹੈ ਜਿਹੜੇ ਤੇਰੇ ਨਾਲ ਮੈਂ ਬਦਲੇ ਲਏ ਸੀ, ਹੈਂ? ਤੂੰ ਉਵੇਂ ਕਰ ਰਹੀ ਹੈ ਮੇਰੇ ਨਾਲ ਹੁਣ?
ਤੂੰ ਤਾਂ ਪੀਣ ਨੂੰ ਪਾਣੀ ਵੀ ਨਹੀਂ ਦਿੱਤਾ ਸੀਗਾ, ਮੈਂ ਤਾਂ ਫਿਰ ਵੀ ਪਾਣੀ ਪਿਆ ਰਹੀ ਹਾਂ। ਫਿਰ ਕੀ ਥੋੜੀ ਤਕਲੀਫ ਝੱਲ ਲਓਗੇ ਤਾਂ।
ਲੈ ਫੜਾ।
ਲੈ
ਲੈ ਤੂੰ ਪੀ ਲੈ ਥੋੜਾ ਜਿਹਾ।
ਪੀ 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 ਪੀ, ਆ ਲੈ ਪੀ ਪਾਣੀ, ਪਾਣੀ ਪੀ। ਸਵਾਦ ਆ ਰਿਹਾ ਸੱਚੀ। ਆਈ ਮੈਂ ਤੜਫਦੀ ਸੀ, ਹੁਣ ਤੜਫਦਿਆਂ ਦੇਖ ਨਾ ਸਕੂਨ ਮਿਲ ਗਿਆ ਦਿਲ ਨੂੰ। ਪੀ ਲੈ ਪਾਣੀ, ਥੋੜਾ ਰਹਿ ਗਿਆ। ਲੈ ਚੱਲ ਚੱਲ ਪੀ ਲੈ, ਪੀ ਲੈ ਪਾਣੀ, ਪਾਣੀ ਪੀ ਲੈ, ਲੈ
ਲੈ ਲੈ ਲੈ ਪੀ ਲੈ।
ਪਿਆ ਦੇ, ਪਿਆ ਦੇ ਬਈ। ਓਹੋ, ਪੀਤਾ ਹੀ ਨਹੀਂ ਜਾ ਰਿਹਾ ਤੁਹਾਡੇ ਤੋਂ, ਸਾਡੀ ਕੀ ਗਲਤੀ ਹੈ ਇਹਦੇ ਚ?
ਭੈਣ ਮਨਿੰਦਰ, ਮੈਂ ਤਾਂ ਤੈਨੂੰ ਰੋਟੀ ਵੀ ਖਵਾਉਂਦਾ ਸੀਗਾ, ਤੂੰ ਘੱਟੋ ਘੱਟ ਪਾਣੀ ਤਾਂ ਪਿਆ ਦੇ ਮੈਨੂੰ।
ਅੱਛਾ
ਭੈਣੇ ਮੈਨੂੰ ਲੱਗਦਾ ਪਾਣੀ ਪੀ ਲਿਆ, ਬਾਕੀ ਡੋਲ ਦਿੰਦੇ ਆ।
ਉਹ ਨਹੀਂ ਨਹੀਂ ਬਾਈ, ਡੋਲਣਾ ਨਹੀਂ, ਇੱਕ ਘੁੱਟ ਹੀ ਪਿਆ ਦੇ ਬਾਈ ਬਣੇ।
ਵੀਰੇ, ਮੈਂ ਗੱਲ ਕਹਾਂ, ਕੱਲ ਦਾ ਵਿਚਾਰੇ ਨੇ ਮੂੰਹ ਵੀ ਨੀ ਧੋਤਾ। ਮੈਂ ਕਿਹਾ ਜਿਹੜਾ ਬਚਿਆ ਪਾਣੀ ਮੂੰਹ ਧੋ ਦੇ ਇਹਨਾਂ ਦਾ।
ਉਹ ਭੈਣ ਮੇਰੀ ਏ, ਜੇ ਤੂੰ ਕਹਿੰਦੀ ਹੈ।
ਹਾਂ, ਆਹ ਕੰਮ ਵਧੀਆ ਕੀਤਾ। ਪਾਣੀ ਪੀ ਲਾ, ਪੀ ਲਾ, ਪੀ ਲਾ ਪਾਣੀ, ਬੂੰਦਾਂ ਬੂੰਦਾਂ ਡਿੱਗ ਰਹੀਆਂ ਨੇ।
ਲੈ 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 ਲੈ
ਹਾਏ,
ਖੋਲ ਮੈਨੂੰ ਇੱਥੋਂ।
ਕਿਉਂ?
ਕਿੱਕਰ ਸਿਆ, ਕਿੰਨਾ ਮਰਜ਼ੀ ਜ਼ੋਰ ਲਾ ਲਾ, ਤੇਥੋਂ ਆਹ ਰੱਸੇ ਨਹੀਂ ਟੁੱਟਦੇ।
ਜਿਹੜਾ ਪਾਣੀ ਤੂੰ ਵੀ ਮੈਨੂੰ ਐ ਡੋਲ ਡੋਲ ਪਿਆਉਂਦਾ ਸੀ ਨਾ, ਹੁਣ ਤੂੰ ਪੀ ਕੇ ਦੇਖ ਲੈ ਜੇ ਤੇਥੋਂ ਪੀਤਾ ਜਾਂਦਾ ਤਾਂ।
ਐਂ ਕਰੇ ਨਾਲ ਕੁਝ ਵੀ ਨਹੀਂ ਹੁੰਦਾ, ਐਂ ਨਹੀਂ ਤੂੰ ਖੁੱਲਦਾ, ਪਿੱਛੋਂ ਤੇਰੀ ਲਾਸ਼ ਹੀ ਜਾਊਗੀ, ਤੂੰ ਵਾਪਸ ਨਹੀਂ ਜਾਂਦਾ। ਹਜੇ ਵੀ ਸੋਚ ਲੈ, ਮਾਫੀ ਮੰਗ ਲੈ, ਆਪਦੀ ਕੀਤੀਆਂ ਦੇ ਪਛਤਾਵਾ ਕਰ ਲੈ।
ਮਾਫੀ ਮੰਗਦੀ ਏ ਮੇਰੀ ਜੁੱਤੀ, ਉਹ ਵੀ ਤੇਰੇ ਤੋਂ।
ਹੁਣ ਤਾਂ ਜੁੱਤੀ ਵੀ ਨਹੀਂ ਹੈਗੀ ਪੈਰ 'ਚ।
ਜੁੱਤੀ ਵੀ ਨਹੀਂ ਹੈਗੀ ਆਥੂ।
ਹਾਂ, ਹੱਥੂ
ਹਾਂ।
ਜੇ ਨਹੀਂ ਮਾਫੀ ਜੇ ਨਹੀਂ ਮਾਫੀ ਮੰਗਦਾ ਨਾ ਤਾਂ ਭੁਗਤੀ ਜਾ ਬੈਠਾ, ਛੱਡ ਦੇ ਤੈਨੂੰ ਅਸੀਂ ਵੀ ਨਹੀਂ।
ਹੱਥੂ ਤਾਂ ਤੇਰੇ ਤੇ ਆ। ਹਾਂ, ਤੇ ਨਾਲ ਵਿਚਾਰਾ ਭੋਲਾ ਪੰਛੀ, ਉਹ ਐਵੇਂ ਮਰ ਜੂ।
ਉਹ ਭੈਣੇ, ਕਾਹਦਾ ਭੋਲਾ ਪੰਛੀ ਆ ਇਹ?
ਨਹੀਂ, ਇਹ ਤਾਂ ਵਿਚਾਰਾ ਭੋਲਾ ਹੀ ਆ ਹੈ, ਇਹਦੇ ਮਗਰ ਤਾਂ ਲੱਗਿਆ ਸੀ, ਜਿਵੇਂ ਇਹ ਕਹਿੰਦਾ ਸੀ ਉਵੇਂ ਕਰਦਾ ਸੀ। ਹੁਣ ਜਿਵੇਂ ਇਹ ਕਹਿੰਦਾ ਨਾ ਉਵੇਂ ਕਰ ਤੂੰ, ਠੀਕ ਹੈ? ਇਹਨੂੰ ਸਮਝਾ ਲੈ, ਜੇ ਤੇਰੇ ਆਖੇ ਲੱਗਦਾ ਨਾ ਇਹਨੂੰ ਸਮਝਾ ਲੈ, ਫਿਰ ਤੂੰ ਛੁੱਟ ਸਕਦਾ ਜੇ ਇਹ ਮਾਫੀ ਮੰਗ ਲੂਗਾ ਤਾਂ।
ਇਹ ਤਾਂ ਪਾਣੀ ਸੀ, ਅੱਜ ਤੋਂ ਬਾਅਦ ਤੁਹਾਡੀ ਰੋਟੀ ਵੀ ਬੰਦ ਆ। ਚੱਲ ਭੈਣੇ।
ਚਲ ਆ ਜਾ ਵੀਰੇ।
ਬਾਈ ਕਿੱਕਰ, ਉਹ ਕੁੜੀ ਸਹੀ ਕਹਿੰਦੀ ਸੀ, ਇੱਕ ਵਾਰੀ ਮਾਫੀ ਮੰਗ ਕੇ ਛੁੱਟ ਜਗੇ।
ਮਾਰ ਤੇਰਾ ਹੋਰ ਨਾ ਸਿਰ ਚ ਮਾਰ ਲਾ ਤੇ।
ਪਰ ਬੈਠਾ ਰਹਿ, ਨਾਲ ਮੈਨੂੰ ਵੀ ਤੰਗ ਕੀਤਾ।
ਹਾਏ ਓਏ ਹਾਏ ਹਾਏ ਆ।
ਤੂੰ ਵੀ ਗਿਆ ਚਲੇ।
ਰਾਤ ਹੋਈ ਜਾਂਦੀ ਆ, ਹੁਣ ਕਿੱਥੋਂ ਖਾਵਾਂਗੇ, ਕਿੱਥੇ ਪਵਾਂਗੇ ਓਏ? ਬਾਹਰ ਖੋਲ ਦੇ ਓਏ, ਓਏ ਖੋਲ ਦੇ ਓਏ, ਓਏ ਓਏ ਖੋਲ ਦੇ ਓਏ, ਇੱਕ ਵਾਰੀ ਖੋਲ ਦੇ।
ਗੱਲ ਸੁਣ ਲੈ ਬੰਤੋ, ਇੱਥੇ ਤਾਂ ਘਰੇ ਤਾਂ ਜਿਹੜਾ ਬੋਲ ਪਈ ਬੋਲ ਪਈ ਭਾਈ, ਉੱਥੇ ਨਾ ਜਿਹੜੇ ਅਗਲਾ ਗੱਲ ਕਰਨਗੇ ਉਹੋ ਜਿਹੀ ਗੱਲ ਦਾ ਜਵਾਬ ਦਿਓ ਤੁਸੀਂ।
ਨਹੀਂ ਭੈਣ ਜੀ, ਮੈਂ ਸਾਰਾ ਨਾ ਇਹਨੂੰ ਸਮਝਾ ਕੇ ਲਿਆਈ ਆ ਵੀ ਪੁੱਤ ਆਪਣਾ ਇੱਥੇ ਨਹੀਂ ਵੱਧ ਬੋਲਣਾ
ਹਾਂ
ਮਾਂ, ਤੂੰ ਵੀ ਹਿਸਾਬ ਨਾਲ ਬੋਲੀ ਨਾਲੇ ਉੱਥੇ।
ਚੱਲਦਾ।
ਨਾ ਪੁੱਤ, ਮੈਂ ਕੀ ਬੋਲਣਾ, ਆਪਾਂ ਕਿਹੜਾ ਉਹਨਾਂ ਨਾਲ ਲੜਨ ਜਾਂਦੇ ਆ? ਹੈ, ਆਪਾਂ ਤਾਂ ਗੱਲ ਕਰਨ ਜਾਂਦੇ ਆ ਵੀ ਭਾਈ ਕੀ ਗੱਲ ਹੈ, ਦੱਸੋ ਤੁਸੀਂ ਕਾਹਦੇ ਵਾਸਤੇ ਫੜਾਤਾ। ਆਪਾਂ ਤਾਂ ਇਹੀ ਪੁੱਛਾਂਗੇ, ਕਿਉਂ ਕਿ ਨਾ ਭੈਣ ਜੀ?
ਹਾਂ, ਇਹੀ ਪੁੱਛਾਂਗੇ, ਇਹੀ ਪੁੱਛਾਂਗੇ।
ਹਾਂ
ਹਾਂ, ਕਿਵੇਂ ਨਾ ਕਿਵੇਂ ਉਹਨਾਂ ਨੂੰ ਬਸ ਐਂ ਕਹਿਣਾ ਵੀ ਭਾਈ ਨਿਬੇੜ ਲਓ ਜਿਵੇਂ ਨਿਬੜਦੀ ਹੈ ਹਨਾ।
ਚੱਲ ਕੋਈ ਨਾ, ਆ ਜਾ ਪੁੱਤ, ਚੱਲਦੇ ਆਂ, ਸੁਣਦੇ ਆਂ ਗੱਲ।
ਚੱਲ ਭੈਣ ਜੀ, ਮੈਂ ਮਿੰਨਤ ਕਰ ਲੂੰਗੀ ਉਹਨਾਂ ਦੀ, ਮੈਂ ਪੈਰੀ ਚੁੰਨੀ ਛਿੜ ਦੂੰਗੀ ਉਹਨਾਂ ਦੇ ਵੀ ਭਾਈ ਕਿਵੇਂ ਨਾ ਕਿਵੇਂ ਕਰਕੇ ਨਿਬੇੜੋ ਤੁਸੀਂ।
ਚੱਲ ਕੋਈ ਨਾ ਭੈਣ ਜੀ, ਪਹਿਲਾਂ ਗੱਲ ਸੁਣਾਂਗੇ ਅਗਲੇ ਦੀ।
ਹਾਂ।
ਆ ਮੰਮੀ, ਤੂੰ ਸਮਾਰ ਕੇ ਤਾਂ ਧੋਂਦੀ ਕੁੜਤਾ ਮੇਰਾ, ਦੇਖੀ ਕਿਵੇਂ ਕਰੇਗਾ।
ਬੇ ਭਾਈ, ਇਹ ਤੇ ਦਾਗ ਹੀ ਇਹੋ ਜਿਹੇ ਲਾ ਰੱਖੇ ਨੇ ਤੂੰ, ਇਹ ਤੇ ਲੈਂਦੇ ਹੀ ਨਹੀਂ ਹੈਗੇ।
ਚਲ ਠੀਕ ਆ, ਇਹਦੇ ਵੀ ਤੈਅ ਮਾਰ ਦੀ ਦੇਖੀ।
ਖਬਰਾਂ ਭਾਈ ਕੀ ਡੋਲਿਆਗਾ ਤੈਂ ਇਹਨਾਂ ਤੇ।
ਉਹ ਪਰ ਤੂੰ ਸਮਾਰ ਕੇ ਧੋ ਦਿੰਦੇ ਇਹਨੂੰ, ਜੇ ਮੈਂ ਕੁਝ ਡੋਲਤਾ।
ਬੇ ਕਿੰਨੇ ਵਾਰੀ ਮਲੇ ਨੇ, ਮੈਂ ਤਾਂ ਦੁਬਾਰੇ ਵੀ ਤੀਜੀ ਵਾਰ ਧੋਤੇ, ਇਹ ਤਾਂ ਇਹ ਲੈਂਦੇ ਹੀ ਨਹੀਂ ਹੈਗੇ ਦਾਗ, ਪਤਾ ਨਹੀਂ ਲਾਏ ਕਾਹਦੇ ਨੇ। ਮੇਰੀ ਗੱਲ ਸੁਣ, ਜਿਹੜੇ ਤਾਰ ਤੇ ਸੁੱਕੇ ਕੱਪੜੇ ਨੇ ਸਾਰੇ ਫੜਾ ਦੇ ਆ, ਹੁਣ ਤੈਂ ਹਾਲ ਵੱਜ ਜਾਣਗੇ ਭਾਈ, ਨਹੀਂ ਇੱਥੇ ਕੱਲ ਤੱਕ ਰੁਲੀ ਜਾਣਗੇ।
ਉਹ ਬਾਪੂ ਯਾਰ, ਮੇਰਾ ਕੁੜਤਾ ਯਾਰ।
ਹਾਂ।
ਆ ਦੇਖੀ, ਲੈ ਦੇਖ ਲੈ, ਮੰਮੀ ਨੇ ਧੋਤਾ।
ਦੇਖ ਲੈ, ਦਾਗ ਤਾਂ ਆਪ ਲਾ ਕੇ ਲਿਆਇਆਗਾ, ਮੈਨੂੰ ਕਹਿੰਦਾ ਮੰਮੀ ਨੇ ਧੋਤਾ। ਖਬਰਾਂ ਕੀ ਡੋਲੇ ਭਾਈ ਉੱਪਰ ਤਾਂ।
ਧੋਣ ਲੱਗੀ ਤੈਨੂੰ ਦੱਸਿਆ ਨੀ ਵੀ ਇਹ ਲੈ ਤਾਂ ਹੈ ਨੀ।
ਮੰਮੀ, ਅੱਜ ਤੈਨੂੰ ਮਸ਼ੀਨ ਲੈ ਕੇ ਦਿੱਤੇ ਨੇ, ਤੂੰ ਹੱਥ ਨਾਲ ਕੱਪੜੇ ਛੱਡ ਹੀ ਦਿੱਤੇ ਧੋਣੇ। ਜੇ ਤੂੰ ਹੱਥ ਨਾਲ ਧੋਂਦੀ ਨਾ, ਇਹ ਸਾਫ਼ ਹੋ ਜਾਂਦਾ।
ਬੇ ਭਾਈ, ਮਸ਼ੀਨ ਦੇ ਵਿੱਚ ਵੀ ਤਾਂ ਸਰਫ ਪਾ ਕੇ ਧੋਣੀ ਆ, ਮੈਲ ਤਾਂ ਸਰਫ ਨਾਲ ਹੀ ਨਿਕਲੂਗੀ। ਜੇ ਦਾਗ ਸਹੀ ਹੋਊਗਾ ਫੇਰ ਹੀ ਨਿਕਲੂਗਾ ਇਹ। ਹਾਂ, ਪਤਾ ਨਹੀਂ ਕੀ ਡੋਲਦਾ ਉੱਪਰ, ਕੀ ਨਾ ਡੋਲਦਾ ਭਾਈ ਇਹਦੇ ਉੱਪਰ। ਉਲਟਾ ਹਜੇ ਮੈਨੂੰ ਕਹੀ ਜਾਂਦਾ।
ਮੰਮੀ, ਆਹ ਕਿਵੇਂ ਇਕੱਠੇ ਹੋ ਗਏ?
ਸਤਿ ਸ਼੍ਰੀ ਅਕਾਲ।
ਭੈਣ ਜੀ ਤੁਸੀਂ, ਉਹ ਵੀ ਇੱਥੇ?
ਆਓ ਭੈਣ ਜੀ, ਆਓ ਬੈਠੋ।
ਬੈਠੋ, ਆਜੋ, ਬਹਿ ਜਾਓ।
ਉਰੇ ਆ ਜਾ ਇੱਧਰ।
ਜਾ ਨਿੱਕੇ, ਪਾਣੀ ਲਿਆ ਪੁੱਤ ਅੰਦਰੋਂ ਤੋਂ।
ਉਰੇ ਆ ਜਾ, ਉਰੇ ਆ ਜਾ।
ਤੁਸੀਂ ਇੱਥੇ ਕਿਵੇਂ ਭੈਣ ਜੀ?
ਤੁਹਾਨੂੰ ਪਤਾ ਹੀ ਹੈ ਵੀ ਕੀ ਗੱਲ ਹੈ, ਕੀ ਕੰਮ ਆਏ ਹੈ। ਪਹਿਲਾਂ ਮੈਨੂੰ ਤੁਸੀਂ ਐਂ ਦੱਸੋ, ਮੇਰਾ ਭਰਾ ਕਿੱਥੇ ਹੈ? ਕਿੱਥੇ ਭੇਜਿਆ ਉਹ?
ਕੀ ਕਹਿ ਰਹੇ ਹੋ ਤੁਸੀਂ ਇਹ? ਕਿੱਥੇ ਭੇਜਿਆ ਕੀ ਮਤਲਬ? ਸਾਨੂੰ ਕੀ ਪਤਾ?
ਪਤਾ ਤੁਹਾਨੂੰ ਸਾਰਾ ਹੈ। ਆ ਬੌਲੇ ਜੇ ਨਾ ਬਣੋ, ਨਾ ਹੀ ਤੁਹਾਡੀ ਕੁੜੀ ਨੂੰ ਪੁੱਛੋ ਕਿੱਥੇ ਆ ਮੇਰਾ ਭਾਈ। ਆਈ ਬਣ ਗਏ ਜਿਵੇਂ ਪਤਾ ਹੀ ਨਹੀਂ ਹੁੰਦਾ।
ਕੁੜੀ ਨੂੰ ਪੁੱਛੋ? ਸਾਡੀ ਕੁੜੀ ਨੂੰ ਅਸੀਂ ਪੁੱਛੀਏ ਕੀ? ਉਹਨੂੰ ਕੀ ਪਤਾਗਾ?
ਕਾਹਨੂੰ ਨਹੀਂ ਪਤਾ, ਹੋਰ ਕਿਹਨੂੰ ਪਤਾ ਹੈ? ਜੇ ਤੁਹਾਡੀ ਕੁੜੀ ਨੂੰ ਨਹੀਂ ਪਤਾ, ਨਹੀਂ ਸਾਰੀਆਂ ਬਾਬਤਾਂ ਤਾਂ ਉਹ ਕਰਦੀ ਹੈ, ਹਲੇ ਕਹਿੰਦੀ ਪਤਾ ਨਹੀਂ ਹੈਗਾ।
ਕੁੜੇ ਬੰਤੋ, ਹਿਸਾਬ ਨਾਲ ਗੱਲ ਕਰ ਲੈ।
ਬਸ, ਅਸੀਂ ਨਹੀਂ ਪੀਣਾ ਪਾਣੀ, ਪਿਆ ਤਾਂ ਸਾਨੂੰ ਪਾਣੀ ਤੁਸੀਂ।
ਹਲੋ ਜੀ, ਤੁਸੀਂ ਲੈ ਲਓ।
ਬਸ ਪੁੱਤ, ਪਾਣੀ ਪੀ ਕੇ ਹੀ ਆਏ ਸੀ ਅਸੀਂ।
ਬਸ ਪੁੱਤ, ਬਸ।
ਲੈ ਜਾ ਪੁੱਤ ਅੰਦਰ।
ਮੈਂ ਤੁਹਾਨੂੰ ਐਂ ਪੁੱਛਦੀ ਐ ਵੀ ਤੁਹਾਡੀਆਂ ਆਪਦੀਆਂ ਹੀ ਨਹੀਂ ਬੱਸ 'ਚ, ਮਾੜਾ ਮੋਟਾ ਸੰਗਲ ਪਾ ਲਓ, ਲਗਾਮ ਦੇ ਲਓ ਉਹਨਾਂ ਦੇ। ਆ ਦੂਜਿਆਂ ਦੇ ਘਰ ਪੱਟਦੇ ਫਿਰਦੇ ਹੋ।
ਅੱਛਾ, ਲਗਾਮ ਅਸੀਂ ਦੇ ਲਈਏ? ਨਾ ਤੇਰੇ ਭਾਈ ਦੇ ਤੁਸੀਂ ਨੇ ਕਿੰਨਾ ਕੁ ਲਗਾਮ ਪਾਇਆਗਾ? ਉਹਨੂੰ ਕਿਵੇਂ ਖੁੱਲਾ ਛੱਡ ਰੱਖਿਆ ਸੀਗਾ?
ਵੇਖ, ਹੁਣ ਤਾਂ ਮਾਂ ਕਹਿੰਦੀ ਤੇ ਸਾਨੂੰ ਪਤਾ ਨਹੀਂ ਆ, ਹੁਣ ਦੇਖ ਲੈ ਕੀ ਕੁਛ ਬੋਲਦੀ ਐ। ਇਹਨਾਂ ਨੂੰ ਪਤਾ ਨਹੀਂ, ਸਭ ਪਤਾ ਇਹਨਾਂ ਨੂੰ।
ਕੁੜੇ ਕੁੜੀਏ, ਆਰਾਮ ਨਾਲ ਗੱਲ ਕਰ।
ਕੋਈ ਨਹੀਂ ਪੁੱਤ, ਆਰਾਮ ਨਾਲ ਗੱਲ ਕਰ ਲਓ, ਆਪਾਂ ਆਰਾਮ ਨਾਲ ਕਰੋ ਗੱਲ।
ਪਤਾ ਸਾਨੂੰ ਕੁਝ ਵੀ ਨਹੀਂ ਵੀ ਕੀ ਗੱਲ ਕਰ ਰਹੇ ਹੋ ਤੁਸੀਂ, ਪਰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਲਗਾਮ ਦੀ, ਤੇ ਮੇਰੀ ਧੀ ਨੂੰ ਤਾਂ ਮੈਂ ਤਾਂ ਲਗਾਮ ਪਾਇਆ ਹੈ, ਪਰ ਤੁਸੀਂ ਨੇ ਖੁੱਲਾ ਛੱਡ ਰੱਖਿਆ ਆਪਦੇ ਭਰਾ ਨੂੰ, ਤੇ ਸਾਡੇ ਨਾਲ ਜੋ ਕੁਝ ਕੀਤਾ ਉਹ ਸਾਨੂੰ ਪਤਾ ਨਹੀਂ।
ਫਿਰ ਇਹਦਾ ਮਤਲਬ ਤਾਂ ਇਹ ਤੁਸੀਂ ਬਦਲਾ ਲੈਤਾ ਹੈ, ਤੁਹਾਡੇ ਕੋਲ ਹੈ ਮੇਰਾ ਭਾਈ।
ਅਸੀਂ ਕਾਹਦੇ ਬਦਲੇ ਲੈਣੇ ਨੇ? ਹੈ ਸਾਡੀ ਦੁਸ਼ਮਣੀ ਕਾਹਦੀ ਸੀ? ਮੇਰੀ ਧੀ ਤਾਂ ਇਹੋ ਜਿਹੇ ਚੰਦਰੇ ਘਰ ਦੇ ਵਿੱਚ ਗਈ ਜਿੱਥੇ ਉਹਨੂੰ ਬਸਣਾ ਨਸੀਬ ਨਹੀਂ ਹੋਇਆ।
ਇਹ ਮੇਰਾ ਚੰਦਰਾ ਘਰ ਨਹੀਂ ਸੀਗਾ, ਤੇਰੀ ਧੀ ਦੇ ਚੰਦਰੇ ਪੈਰ ਸੀਗੇ ਜਿਹੜੇ ਮੇਰੇ ਘਰ ਦੇ ਵਿੱਚ ਗਈ।
ਉਹੀ ਘੜੀ ਨੂੰ ਤਾਂ ਰੋਨੀ ਆ, ਪਤਾ ਨਹੀਂ ਕਿਹੜੀ ਚੰਦਰੀ ਘੜੀ ਸੀਗੀ ਜਿਹੜਾ ਤੁਹਾਡੇ ਨਾਲ ਵਾਹ ਪਿਆ ਤੇ ਤੁਹਾਡੇ ਘਰੇ ਮੇਰੀ ਧੀ ਗਈ। ਹਾਂ ਕਿਵੇਂ ਬੋਲੀ ਜਾਂਦੀਆਂ ਨੇ ਭੈਣ ਜੀ, ਤੁਸੀਂ ਸਮਝਾਓਗੇ ਇਹਨਾਂ ਨੂੰ ਕੁਛ?
ਚਲ ਕੋਈ ਨਾ ਭੈਣ ਜੀ, ਤੁਸੀਂ ਚੁੱਪ ਕਰ ਜਾਓ। ਬਸ ਅਸੀਂ ਤਾਂ ਇੱਕ ਮਿੰਨਤ ਲੈ ਕੇ ਆਏ ਆ ਤੁਹਾਡੇ ਕੋਲੋਂ ਵੀ ਜੇ ਕੋਈ ਗੱਲ ਹੈ ਤੁਸੀਂ ਉਹਨੂੰ ਰਾਹ ਪਾਓ।
ਜੇ ਕੋਈ ਗੱਲ ਹੋਊਗੀ ਫੇਰ ਇਹ ਰਾਹ ਪਾਵਾਂਗੇ, ਜਦੋਂ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ।
ਪਤਾ ਕਿਉਂ ਨਹੀਂ? ਸਾਰਾ ਪਤਾ ਸੋਨੂੰ ਹੈਗਾ। ਆ ਮੁੰਡੇ ਨੂੰ ਪੁੱਛ ਲੈ, ਤੇਰੀ ਧੀ ਨੂੰ ਪੁੱਛ ਲੈ।
ਬੇਬੇ ਕੋਈ ਨਾ ਗੱਲ ਕਰ ਲੈਨੇ, ਟਕਾਈ ਨਾਲ ਗੱਲ ਕਰ ਲੈ।
ਹਜੇ ਆਂਦੀ ਸਾਨੂੰ ਤਾਂ ਪਤਾ ਹੀ ਨਹੀਂਗਾ।
ਬੁੱਧੂ ਹੀ ਸਮਝਦੇ ਨੇ ਆਪਾਂ ਨੂੰ ਤਾਂ, ਪਾਗਲ ਹੀ ਸਮਝਦੇ ਨੇ।
ਕੀ ਮੁੰਡੇ ਨੂੰ ਪੁੱਛ ਲਾ।
ਹਾਂ।
ਮੈਂ ਵੀ ਹੁਣ ਅੱਕਿਆ ਬੋਲਦਾਗਾ। ਜਦੋਂ ਮੇਰੀ ਭੈਣ ਨੂੰ ਚੱਕ ਕੇ ਲੈ ਗਿਆ ਸੀ, ਸਾਡੇ ਘਰ ਨੂੰ ਪੁੱਛ ਕੇ ਚੱਕ ਕੇ ਲੈ ਗਿਆ ਸੀ ਉਹ? ਅੱਗੇ ਮੁੰਡੇ ਨੂੰ ਪੁੱਛ ਲਾ।
ਨਾ ਸਾਡੇ ਘਰ ਦੇ ਵਿੱਚ ਕਿਵੇਂ ਗਿਆ ਸੀ ਤੂੰ ਮੁਲਾਜ਼ਮ ਲੈ ਕੇ? ਕੀ ਬਣ ਕੇ ਗਿਆ ਸੀ?
3 ਦਿਨ ਘਰੋਂ ਗਾਇਬ ਰਹੀ ਆ ਮੇਰੀ ਭੈਣ।
ਤੇ ਤੁਸੀਂ ਉਦੋਂ ਨਾ ਬੋਲੇ ਵੀ ਗਾਇਬ ਹੋਈ ਹੈਗੀ?
ਉਦੋਂ ਨਹੀਂ ਬੋਲੇ ਤੁਸੀਂ ਤੁਹਾਡੇ ਮੁੰਡੇ ਬਾਰੇ।
ਉਦੋਂ ਨਾ ਦੱਸਿਆ ਤੁਸੀਂ ਸਾਨੂੰ।
ਹੁਣ ਤੁਸੀਂ ਆ ਕੇ ਪੰਚਾਇਤ ਲੈ ਕੇ ਇਕੱਠੀ ਹੋ ਗਏ।
ਬੇਬੇ ਟਕਾਈ ਨਾਲ ਗੱਲ ਕਰ ਲੈ।
ਨਾ ਮੇਰੀ ਗੱਲ ਸੁਣੋ, ਇਹ ਮੇਰੇ ਭਾਈ ਨੇ ਕਰੀ ਤੀ ਗਾਇਬ, ਖਬਰਾਂ ਕਿੱਧਰ ਗਈ ਤੀਗੀ, ਕਿਤੇ ਹੋਰ ਕਿਡਨੈਪ ਕਰ ਲਈ ਹੋਵੇ।
ਮੂੰਹ ਸੰਭਾਲ ਕੇ ਬੋਲੋ ਤੁਸੀਂ, ਕੀ
ਉਹ ਦੇਖ ਭਾਈ,
ਹਾਂ,
ਲਫ਼ਜ਼ ਬੋਲ ਰਹੇ ਹੋ ਤੁਸੀਂ?
ਗੱਲ ਸੁਣੋ।
ਸਾਰਾ ਮੇਰੇ ਭਾਈ ਤੇ ਹੀ ਢਾਤਾ ਤੁਸੀਂ। ਉਹ 2 ਦਿਨ ਹੋ ਗਏ, ਪਤਾ ਨਹੀਂ ਭੁੱਖਾ ਹੋ, ਪਤਾ ਨਹੀਂ ਤਿਹਾਇਆ ਹੋ ਮੇਰਾ ਭਾਈ, ਪਤਾ ਨਹੀਂ ਕਿੱਥੇ ਸੁੱਟਿਆ ਹੈ, ਕਿਹੜੇ ਕਾਲੇ ਪਾਣੀਆਂ ਨੂੰ ਧੋਤਾ।
ਬਸ ਚੁੱਪ ਕਰ ਜਾ, ਚੁੱਪ ਕਰ
ਨਾ
ਚੁੱਪ ਕਰ ਜਾ ਭਾਈ।
ਜਾ।
ਖਾਂਦੀ ਨਹੀਂ ਸੀ ਕੋਈ, 3 ਦਿਨ ਭੁੱਖੀ ਰਹੀ ਉੱਥੇ।
ਨਾ ਫਿਰ ਤੁਸੀਂ ਉਹਦੇ ਨਾ ਆਏ, ਤੁਸੀਂ ਸਾਨੂੰ ਉਹਦੇ ਦੱਸ ਦੇ ਵੀ ਤੁਹਾਡੇ ਮੁੰਡੇ ਕੋਲੇ ਸਾਡੀ ਕੁੜੀ, ਸਾਨੂੰ ਕੀ ਖਬਰ ਹੈ ਕਿੱਥੇ ਕਿਆ ਕਰਦੀ ਫਿਰਦੀ ਆ।
ਸਾਨੂੰ ਸਾਰਾ ਦੱਸਤਾ ਮੇਰੀ ਭੈਣ ਨੇ। ਉਹ ਸਾਨੂੰ ਹੀ ਉੱਥੇ ਦਾ ਪਤਾ ਹੁੰਦਾ ਨਾ,
ਇਹ
ਦੇਖ ਲੈ, ਦੇਖ ਲੈ,
ਸਾਡੇ ਘਰੇ ਲਿਆਂਦੇ, ਸਾਡੀ ਭੈਣ ਨੇ ਦੱਸਿਆ
ਹੌਲੀ ਬੋਲ,
ਦੇਖ ਲੈ ਕਿਵੇਂ ਬੋਲਦੇ ਨੇ।
ਕਿ ਸਾਨੂੰ।
ਅਗਲੇ ਦੇ ਘਰੇ ਆ ਕੇ ਐਂ ਬੋਲੀ ਜਾਂਦੀ ਹੈਗੀ ਆ।
ਉਹ ਦੇਖੋ ਭਾਈ, ਗੱਲ ਸੁਣੋ, ਐਵੇਂ ਮੈਂ ਜਨਾਨੀਆਂ ਨਾਲ ਬੋਲਦਾ ਚੰਗਾ ਨਹੀਂ ਲੱਗਦਾ, ਪਰ ਆ ਤੁਸੀਂ ਸ਼ਰੇਆਮ ਇਲਜ਼ਾਮ ਲਾਈ ਜਾਂਦੇ ਹੋ, ਸਮਝੇ ਨਾ?
ਆ ਜਿਹੜਾ ਸਾਡੇ ਤੇ ਇਲਜ਼ਾਮ ਸਾਡੇ ਤੇ ਲਾਤਾ, ਜਿਹੜਾ ਮੇਰਾ ਭਾਈ ਅੰਦਰੋਂ ਘਰੋਂ ਚਕਾਤਾ ਬਿਨਾਂ ਗੱਲ ਤੋਂ।
ਸਾਡੀ ਹੈ, ਤੁਹਾਨੂੰ ਕੀ ਪਤਾ ਕਿਹੜੇ ਚ ਗਿਆ ਤੁਹਾਡਾ ਭਰਾ, ਕਿੱਥੇ ਗਿਆ, ਸਾਨੂੰ ਕੀ ਪਤਾ?
ਤੇਰੀ ਧੀ ਨਾਲ ਸੀਗੀ, ਐਵੇਂ ਬੌਲਾ ਨਾ ਬਣ ਤੂੰ।
ਉਹ ਸਾਡੀ ਧੀ ਕਾਹਦੇ ਨਾਲ ਨਾਲ ਸੀਗੀ?
ਨਾਲ ਚਕਾ ਕੇ ਲਿਆਈ ਆ, ਨਾਲ ਆ ਮੁੰਡਾ ਗਾ।
ਹਾਂ ਨਾ, ਜਦੋਂ ਸਾਡੀ ਕੁੜੀ ਨੂੰ ਉੱਥੇ 3 ਦਿਨ ਉਹਨਾਂ ਨੇ ਬੰਨ ਕੇ ਰੱਖਿਆ ਹੈ, ਉਦੋਂ ਆ ਬਹੂ ਨੂੰ ਕਹਿੰਦੀ ਹੁੰਦੀ ਸੀ ਪੁੱਤ ਤਾਂ ਖੇਤ ਗਿਆ, ਖੇਤ ਉਹ ਰਾਤ ਨੂੰ ਲਾਹਣ ਕੱਢਦੇ ਆ, ਫਲਾਣਾ ਕੱਢਦੇ ਆ।
ਫੇਰ
ਉਦੋਂ ਕਿੱਥੇ ਗਈ ਸੀ ਤੂੰ?
ਬੱਸ ਜਾ
ਨਾ ਫਿਰ ਤੁਸੀਂ ਸਾਨੂੰ ਉਦੋਂ
ਉਦੋਂ ਤੈਨੂੰ
ਰਹੇ ਆ ਗਿਆ ਮੁੰਡਾ।
ਨਾ ਦੱਸਿਆ ਵੀ ਤੇਰੇ ਪੁੱਤ ਨੇ ਕਰਾ ਉਹ ਕਿਡਨੈਪ ਕਰੀ ਹੈਗੀ, ਸਾਨੂੰ ਦੱਸ ਦੇਗੇ ਸਾਨੂੰ?
ਮੁੰਡੇ ਦਾ ਨਹੀਂ ਪਤਾ ਕੀ ਨਾ ਤੈਨੂੰ ਤੇਰਾ ਪਤਾ ਨਹੀਂ ਤੇਰਾ ਮੁੰਡਾ ਕੀ ਕਰਤੂਤਾ ਕਰਦਾ ਫਿਰਦਾ।
ਕੀ ਕਰਤੂਤ ਕਰਤੀ?
ਸਾਨੂੰ ਤਾਂ ਸਾਡੇ ਪ੍ਰੇਰਤਿਆਂ ਨੂੰ ਨਹੀਂ ਪਤਾ,
ਹਾਂ,
ਤੁਸੀਂ ਇੱਥੇ ਗੱਲ ਸੁਲਝਾਉਣ ਆਏ ਕਿ ਲੜਾਈ ਕਰਨ ਆਈ ਹੋ?
ਬਾਹਰ ਦੀ ਬਾਹਰ ਹੋਈ ਇਹ ਗੱਲ।
ਫਾਲਤੂ ਦੀ ਬੋਲਣਾ
ਫਿਰ ਇਹ ਕਿਵੇਂ ਬੋਲਦਾਗਾ?
ਇਹ ਤਾਂ ਉਹੀ ਗੱਲ
ਰਾ।
ਇਹ ਵੀ ਮੂੰਹ ਸੰਭਾਲ ਕੇ ਬੋਲੇ।
ਹੋ ਗਈ, ਘਰੇ ਆ ਕੇ ਢਾਉਂਦੇ ਨੇਗੇ।
ਹਾਂ, ਮੂੰਹ ਸਾਹਮਣੇ ਕੀ ਮਤਲਬ ਹੈ?
ਜੇ ਇਸ ਥਾਂ ਦੇ ਵਿੱਚ ਤੁਹਾਡੀ ਕੁੜੀ ਹੁੰਦੀ ਨਾ, ਜੇ ਮੈਂ ਰੱਖੀ ਹੁੰਦੀ ਕਿਤੇ 3 ਦਿਨ, ਤੁਹਾਨੂੰ ਫੇਰ ਪਤਾ ਲੱਗਦਾ।
ਅਸੀਂ ਤੁਹਾਨੂੰ ਬੁਲਾਇਆ ਇੱਥੇ।
ਆ ਕਿਵੇਂ ਰੱਖ ਲੈਂਦਾ?
ਹੁਣੇ ਕਿਵੇਂ ਰੱਖੀ ਹੈਗੀ?
ਦੇਖ ਜਦੋਂ ਹੁਣ ਆਪਦੇ ਤੇ ਆਈ, ਦੇਖ ਕਿਵੇਂ ਬੁੜਕਦੇ ਨੇਗੇ।
ਕਰਦਾ ਗੱਲਾਂ, ਭੜਕਣਾ ਨੀਗਾ।
ਸਾਡੀ ਵੀ ਉਹ ਧੀ ਤੀ, ਸਾਡੀ ਕਿਹੜਾ ਕੋਈ ਉਹ ਸਿੱਟੀ
ਕਰ ਜੋ।
ਫਿਰ ਸਾਨੂੰ ਤੁਸੀਂ ਦੱਸਿਆ ਨਾ, ਸਾਡੇ
ਹੋਈ ਸੀ ਬਾਹਰੋਂ ਚੱਕ ਕੇ ਲਿਆਤੀ ਤੀ।
ਇਹ ਤੁਸੀਂ ਮੰਨ ਜੋ।
ਘਰੇ ਆਉਂਦੇ ਵੀ ਭਾਈ ਤੇਰੇ ਪੁੱਤ ਨੇ ਐਡਾ ਕੰਮ ਕਰਤਾ।
ਆਇਆ ਕਰ। ਉਹ ਭਾਈ ਇਹਨੂੰ ਪੁੱਛ, ਇਹਨੂੰ ਬਹੂ ਨੂੰ ਪੁੱਛ, ਇਹ ਦੱਸੂਗੀ ਤੈਨੂੰ।
ਬਹੂ ਨੂੰ ਕੀ ਪਤਾਗਾ? ਬਹੂ ਤਾਂ ਲਾਈ ਲੱਗਣੀ ਆ ਸਾਡੀ।
ਇਹਨੂੰ ਸਾਰਾ ਪਤਾ ਹੈ, ਇਹਨੂੰ ਸਾਰਾ ਪਤਾ ਕੀ ਕਰਤੂਤਾ ਕਰਦਾ ਉਹ।
ਆਹੋ ਕਰਦਾ
ਹਾਂ
ਹਾਂ,
ਕਰਤੂਤਾ,
ਉਹ ਬਾਪੂ,
ਮਾਂ ਚੁੱਪ ਕਰ
ਤੇਰੀ ਧੀ
ਇਹਨੂੰ ਵੀ ਸਾਰਾ ਪਤਾ
ਜਾ,
ਨਹੀਂ ਕਰਦੀ ਕਰਤੂਤਾ।
ਹੈਗਾ। ਉਹ ਕਹਿੰਦੇ ਹੁੰਦੇ ਆ, ਮਾਮਾ ਨੂੰ ਸਾਰਾ ਪਤਾ ਹੁੰਦਾ ਨੇ ਸਾਰਾ ਪਤਾ।
ਚੁੱਪ ਕਰ ਜਾ ਮਾਂ, ਇਹ ਤਾਂ ਮਿੰਟ 'ਚ ਬਦਲ ਜਾਂਦੀ ਉੱਧਰ ਉੱਧਰ ਉੱਧਰ।
ਹਾਂ, ਇਹ ਤਾਂ ਲਾਵਾ ਲੂਤ ਨਹੀਂ ਆ, ਕਿਤੇ ਉੱਧਰ ਹੋ ਜਾਂਦੀ, ਕਿਤੇ ਉੱਧਰ
ਤੂੰ ਕੀ ਗੱਲ ਕਰ।
ਲੈ ਦੱਸ,
ਆਹੋ,
ਹੋ ਜਾਂਦੀ ਆ।
ਦੇਖ ਲੈ, ਦੇਖ ਲੈ,
ਹੱਦ ਹੋਈ ਪਈ ਆ ਤੁਹਾਡੇ ਵਾਲੀ।
ਇਹ ਆਪੇ ਲਾਵਾਂ ਲੂਤਨੀ ਹੈ,
ਹਾਂ ਲੈ
ਆਹੋ
ਐਵੇਂ ਪਰਦੇ ਪਾਉਂਦੀ ਹੈ ਉਹਦੇ ਤੇ ਤੂੰ।
ਨਾ
ਆਪਦੇ ਪੁੱਤ ਨੂੰ ਸਮਝਾਉਂਦੀ ਨਹੀਂ ਹੈਗੀ, ਬਗਾਨੀ ਧੀ ਨੂੰ ਮਾੜਾ ਬੋਲਦੀ ਹੈ।
ਪਰਦੇ ਪਾਉਣੀ ਆ।
ਨਹੀਂ ਇਹੀ ਚੰਗੀ ਹੈ ਜਿਹੜੀ ਤੁਹਾਡੇ ਘਰੇ ਬੈਠੀ ਹੈਗੀ।
ਗੱਲਾਂ ਦੇਖ ਲੈ।
ਹਾਂ ਜਾਣ ਦੇ ਫਿਰ, ਜਾਣ ਵਾਸਤੇ ਤੁਸੀਂ ਮੇਰਾ ਪੁੱਤ ਫਸਾਇਆ।
ਐ ਕਰ,
ਤੁਸੀਂ ਗੱਲ ਕਰਨੀ ਹੈ ਕਿ ਰੌਲਾ ਪਾਉਣਾ ਇੱਥੇ?
ਕੰਨ ਭਰ ਦੇ।
ਹੈਂ?
ਕੰਨ ਭਰ ਜਿਹੜੇ ਮਾੜੀ ਮੋਟੀ ਰਹਿ ਗਈ ਨਾ ਕਸਰ ਸਾਡੇ ਘਰ 'ਚ ਕੱਢ ਦੋ।
ਹਾਂ। ਕੱਢ ਦੇ ਤੁਸੀਂ।
ਲੈ ਲਓ ਬੈਰ ਸਾਡਾ।
ਬੇਬੇ ਚੁੱਪ ਕਰ ਕਢਾਉਣਾ ਕਿ ਨਹੀਂ ਬਾਹਰ ਉਹਨੂੰ?
ਸਾਨੂੰ ਕੀ ਲੋੜ ਹੈ ਕੱਢਣ ਦੀ? ਆ ਤੁਹਾਡੀਆਂ ਹਰਕਤਾਂ ਕਰਕੇ ਆਪੇ ਨਿਕਲ ਜੂਗੀ ਉਹ।
ਮੇਰੀਆਂ ਪੋਤੀਆਂ ਰੋਲਤੀਆਂ ਤੁਸੀਂ।
ਰੋਲਤੀਆਂ ਕਿਉਂ? ਅਸੀਂ ਕਾਹਦੇ ਨਾਲ ਰੋਲਤੀਆਂ?
ਉਹਦਾ ਫਿਰ ਤੇਰੇ ਮੁੰਡੇ ਨੇ ਸੋਚਣਾ ਸੀ ਵੀ ਪੁੱਤ ਰੋਲਤੀਆਂ।
ਮੁੰਡੇ ਫਿਰ ਹਾਂ ਗੱਲ ਤਾਂ ਨਹੀਂ ਆਉਂਦਾ ਵੀ ਅਸੀਂ ਸਿੱਟਿਆ ਕਿਤੇ ਉਹ।
ਉਹ ਸੋਚ ਕੇ ਚੱਲੇ।
ਮੈਂ ਛੋਟਾ ਮੁੰਡਾ ਲੈ ਲੂੰਗੀ।
ਅਸੀਂ ਕਿਉਂ ਸਿੱਟਿਆ?
ਕਾਹਦੇ ਨਾਲ ਲੇਗੀ?
ਹਾਂ, ਤੁਹਾਡੇ ਚੋਂ ਮੈਂ ਆਪਦਾ ਪੁੱਤ ਕੱਢਣਾਗਾ ਤਿੰਨਾਂ ਜਣਿਆਂ ਚੋਂ, ਵਿੱਚੇ ਤੇਰੀ ਧੀ ਚੋਂ।
ਦੇਖ ਲੈ।
ਉਹ ਤੂੰ ਜਾ ਜਿੱਥੇ ਮਰਜ਼ੀ, ਜੋ ਜ਼ੋਰ ਲੱਗਦਾ ਲਾ ਲੈ ਜਾ।
ਲਾ ਲਾ ਜ਼ੋਰ।
ਸਾਨੂੰ ਨਹੀਂ ਪਤਾ ਕਿੱਥੇ ਉੱਜੜਿਆ ਉਹ।
ਗੱਲ ਕਰਨੀ ਹੈ।
ਮਾਂ ਚੁੱਪ ਚੁੱਪ ਹੋ ਜਾ।
ਗੱਲ ਕੀ ਕਰਕੇ ਆਈਆਂ ਸੀ? ਹੱਦ ਹੋਈ ਪਈ ਹੈ ਤੁਹਾਡੇ ਵਾਲੀ ਤਾਂ।
ਹੈਂ? ਸਾਨੂੰ ਕੀ ਪਤਾ ਕਿੱਥੇ ਉੱਜੜਿਆ, ਕਦੇ ਕਿੱਥੇ ਤੁਰ ਪੈਂਦਾ, ਕਦੇ
ਆਹੋ, ਉੱਜੜਿਆ।
ਦੇਖ ਲੈ।
ਕਿੱਥੇ ਤੁਰ ਪੈਂਦਾ।
ਜਾ ਰਿਹਾ ਤੁਸੀਂ ਨੇ ਜਾਣ ਕੇ।
ਭਾਈ ਸਾਹਿਬ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦੀ
ਨਹੀਂ ਨਹੀਂ ਭੈਣ ਜੀ, ਤੁਸੀਂ ਆਪ ਦੱਸੋ। ਇਹ ਕਹਿੰਦੀ ਹੈ ਨਾ ਉਹ ਤਾਂ ਫਲਾਣੇ ਥਾਂ ਤੀਰਥ ਯਾਤਰਾ ਤੇ ਗਿਆ ਨਹਾਣ, ਉਹ ਤਾਂ ਫਲਾਣੀ ਥਾਂ ਗਿਆ, ਸਾਨੂੰ ਕੀ ਪਤਾ ਕਿੱਥੇ ਧੱਕੇ ਖਾਂਦਾ ਫਿਰਦਾ।
ਮੈਨੂੰ ਤਾਂ ਪਤਾ ਹੀ ਹੈ ਸਾਰਾ ਭਾਈ ਸਾਹਿਬ।
ਫੇਰ
ਹੈਂ, ਠੀਕ ਹੈ, ਚਲੋ ਇਹ ਤਾਂ ਹੁਣ ਗੱਲ ਤੇ ਪੜਦੇ ਪਾਉਂਦੀ ਹੈ। ਮੈਂ ਤਾਂ ਹੁਣ ਤੁਹਾਨੂੰ ਐਂ ਕਹਿੰਦੀ ਹੈ ਵੀ ਚੱਲ ਅੱਗੇ ਬਾਰੇ ਦੇਖੋ ਹੁਣ ਕਿਵੇਂ ਕਰਨਾ ਕੋਈ ਗੱਲ
ਕੀ ਅਸੀਂ ਦੇਖੇ ਕੀ ਕਰੀਏ ਦੱਸੋ ਤੁਸੀਂ?
ਦੇਖੋ ਜੀ, ਉਹ ਹੱਥ ਰਸਤਾ ਸਿਰੇ ਤੇ ਗੰਢ ਆ ਸਾਡੀ ਕੁੜੀ ਨੂੰ ਆ ਜਾਂਦਾ, ਮੇਰੀ ਭੈਣ ਨੂੰ ਸਾਰਾ ਫੈਸਲਾ ਉਹਦੇ ਹੱਥ ਹੀ ਆ।
ਮੈਂ ਵੀ ਤੁਹਾਡੀ ਧੀ ਵਰਗੀ ਜਿਹੜੀ ਗੱਲ ਹੋ ਗਈ ਉਹ
ਚੱਲ
ਉਹਨੂੰ ਪਤਾ ਨਾ ਤਿੰਨ ਦਿਨ ਕਿੱਥੇ ਬੰਨ ਕੇ ਰੱਖਿਆ ਸੀ, ਭੁੱਖਾ ਤੇ ਕਿਵੇਂ ਰਹੀ ਕਿਵੇਂ ਨਾ।
ਚੱਲ ਪੁੱਤ, ਉਹ ਤਾਂ ਕੁੜੀ ਨੂੰ ਵੀ ਤੁਸੀਂ ਸਮਝਾਉਣਾ, ਕੋਈ ਗੱਲ ਨਹੀਂ। ਐਂ ਵੀ
ਅਸੀਂ ਆਪਦੀ ਧੀ ਨੂੰ ਕਿੱਥੇ ਕਿੱਥੇ ਨਹੀਂ ਲੱਭਿਆ ਜਾ ਕੇ, ਥਾਂ ਥਾਂ ਤੇ ਟੱਕਰਾਂ ਮਾਰਦੇ ਫਿਰਦੇ। ਸਾਨੂੰ ਕੀ ਪਤਾ ਇਹ ਕਿਹੋ ਜਿਹੇ ਕਰਤੂਤਾਂ ਕਰਦਾ ਉਹ।
ਪਤਾ ਹੈ ਭਾਈ ਸਾਹਿਬ ਉਹ ਤਾਂ ਮੈਨੂੰ।
ਫੇਰ
ਸੋਨੂੰ ਤਾਂ ਫਿਰ ਸਾਰਾ ਪਤਾ ਹੈਗਾ। ਆ ਦੇਖ ਲੈ ਕਿਵੇਂ ਚੜ ਚੜ ਬੋਲਦੀਆਂ ਨੇ, ਜਿਵੇਂ ਇਹਨਾਂ ਨੂੰ ਪਤਾ ਨਹੀਂ।
ਹੁਣ ਆਪਦਾ ਭਰਾ ਆਪਦੇ ਬਾਰੇ ਕਿਵੇਂ ਮਿਰਚਾਂ ਲੱਗਦੀ ਇਹਨਾਂ ਨੂੰ।
ਲੱਗਣ ਨਾ, ਮੇਰੇ ਪਿਓ ਦਾ ਘਰ ਬਰਬਾਦ ਹੋ ਗਿਆ ਉਹ ਨਿੱਕੇ
ਨਾ ਤੇ- ਨਾ ਤੇ ਸਾਡੀ
ਦੇਖ ਲੈ।
ਉਹ ਨੀ ਤੁਸੀਂ ਉਹਦੇ ਤਾਂ ਤਰਸ ਮੰਨ ਲੈਂਦੇ ਜਿਹੜੇ ਇੰਨੇ ਨੇ ਜਵਾਕ ਨੇ ਰੁਲਦੀਆਂ
ਉਹਦਾ ਵਿਆਹ ਬਰਿਆ ਹੈ, ਇਹਨਾਂ ਦੀ ਕੁਮਾਰੀ ਧੀ ਹੈ।
ਨਹੀਂ। ਤੇ ਸਾਡੀ ਧੀ ਧੀ ਨਹੀਂ ਸੀਗੀ ਹੈ? ਸਾਨੂੰ ਤਾਂ ਨਹੀਂ ਸੀ ਦੁੱਖ? ਤੈਨੂੰ ਆਪਦੇ ਭਰਾ ਦਾ ਦੁੱਖ ਹੈ, ਸਾਨੂੰ ਧੀ ਦਾ ਦੁੱਖ ਨਹੀਂ।
ਕਿਵੇਂ ਕੱਟਦਾ ਹੋਊਗਾ।
ਹਾਂ, ਡਰਾਮੇ ਕਰਦੇ ਹੁਣ ਇੱਥੇ।
ਬਸ ਚੁੱਪ ਕਰ ਜਾ।
ਲੱਗੀ ਖੇਖਣ ਕਰਨ ਨੂੰ ਰਿਆ ਕੇ ਹੁਣ।
ਕਰਾਣਾ ਤੂੰ ਵੀ ਕਿਸੇ ਭੈਣ ਦਾ ਭਾਈ ਐ, ਪੁੱਛ ਕੇ ਦੇਖ ਤੇਰੀ ਭੈਣ ਨੂੰ ਵੀ ਕਿੰਨੇ ਭਾਈ ਪਿਆਰੇ ਹੁੰਦੇ ਨੇ।
ਤੇ ਫਿਰ ਅਸੀਂ ਤੇਰੇ ਭਰਾ ਵਾਲੇ ਲੱਛਣ ਨਹੀਂ ਕਰਦੇ।
ਸਾਨੂੰ ਲੋੜ ਆ ਪੁੱਛਣ ਦੀ, ਸਾਡੇ ਨਾਲ ਕਰਤਾ ਦਿੱਤੀ ਤੁਹਾਡੇ ਮੁੰਡੇ ਨੇ ਹੈ।
ਇਹਨਾਂ ਨੂੰ ਵੀ ਦੁੱਖ ਓਨਾ ਹੀ ਸੀ ਜਦੋਂ ਇਹਨਾਂ ਦੀ ਧੀ ਗਾਇਬ ਸੀ।
ਬਦਲਾ ਲੈਂਦੇ ਹੋ। ਅਸੀਂ ਲੈਣ ਲੱਗ ਜਾਂਗੇ ਐ ਤਾਂ ਫਿਰ ਪੀੜ੍ਹੀਆਂ ਤੱਕ ਗੱਲ ਵਗ ਜੂਗੀ।
ਜੇ ਤਿੰਨ ਦਿਨ ਤੇਰੀ ਕੁੜੀ ਘਰੋਂ ਬਾਹਰ ਜਾਵਣੇ, ਤੂੰ ਦੇਖੀ ਕਿਵੇਂ ਕਰੇਂਗੀ।
ਭੈਣੇ ਚੁੱਪ ਕਰ ਜਾ।
ਗੱਲ ਵਗ ਜੂ ਜੇ ਇੱਕ ਦੂਜੇ ਦਾ ਬਦਲਾ ਲਈ ਜਾਵਾਂਗੇ।
ਚੱਲ ਚੁੱਪ ਕਰ ਜਾ, ਚੁੱਪ ਕਰ ਜਾ।
ਕਰ ਲੈਣ ਦੇ ਕੋਈ ਟਿਕਾਈ ਨਾ।
ਆ ਤੁਸੀਂ ਗੱਲ ਕਰਨ ਆਈ ਹੋ? ਆ ਕੀ ਗੱਲ ਹੋਈ?
ਮੈਂ ਤਾਂ ਕਹਿਣੀ ਆ ਭੈਣ ਜੀ, ਚੱਲ ਮੈਂ ਪੈਰੀਂ ਹੱਥ ਲਾ ਦੇਣੀ ਆ, ਮੇਰੇ ਭਾਈ ਨੂੰ ਘਰੇ ਲਿਆ ਦੇਣਾ।
ਕਾਹਤੋਂ ਲਾ ਦਿੰਨੀ ਆ ਪੈਰੀ ਹੱਥ? ਪੈਰੀ ਹੱਥ ਲਾਉਣਾਗਾ ਆਪਾਂ।
ਲੋੜ ਨਹੀਂ ਹੈਗੀ ਤੁਹਾਡੇ ਪੈਰੀ ਹੱਥਾਂ ਦੀ ਸਾਨੂੰ, ਰੱਜੇ ਤੇ ਹੈ ਤੁਹਾਡੇ ਪੈਰੀ ਹੱਥਾਂ ਤੋਂ ਅਸੀਂ। ਹਾਂ, ਅਸੀਂ ਕੋਈ ਕਹਿੰਦੇ ਨਹੀਂ ਹੈਗੇ ਵੀ ਸਾਡੇ ਪੈਰੀ ਹੱਥ ਲਾਓ। ਚੱਲ ਕੇ ਤੁਸੀਂ ਆਏ ਹੋ ਸਾਡੇ ਘਰੇ, ਅਸੀਂ ਨਹੀਂ ਗਏ।
ਬੁਲਾਇਆ ਵੀ ਆਓ ਤੇ ਪੈਰੀ ਹੱਥ ਲਾਓ, ਕਾਹਦੇ ਵਾਸਤੇ ਆਏ ਹੋ ਤੁਸੀਂ?
ਅਸੀਂ ਆਪਦੇ ਮੁੰਡੇ ਖਾਤਰ ਆਏ
ਅਸੀਂ ਆਪਦੇ
ਕਿਹੜਾ ਮੁੰਡਾ ਸਾਨੂੰ ਕੀ ਪਤਾ?
ਹਾਂ, ਤੁਹਾਨੂੰ ਪਤਾ ਪੁਲਿਸ ਤੋਂ ਘਰੇ ਮੁੰਡਾ ਤੇ ਕੁੜੀ ਚਕਵਾ ਕੇ ਲਿਆਏ ਨੇ, ਹਾਲੇ ਕਹਿੰਦੇ ਸਾਨੂੰ ਪਤਾ ਹੀ ਨਹੀਂ ਹੈਗਾ।
ਕਿਹੜੀ ਪੁਲਿਸ ਲੈ ਗਈ ਚੱਕ ਕੇ ਮੁੰਡੇ ਨੂੰ?
ਹਾਂ, ਲੈ ਕੇ ਨਹੀਂ ਗਏ, ਫਿਰ ਹੋਰ ਮੁੰਡਾ
ਹਾਂ।
ਉਹ ਜਿਹੇ ਜਿਹੇ ਕਰਤੂਤਾ ਕਰੂ ਪੁਲਿਸ ਤਾਂ ਚੱਕੂਗੀ, ਜਦੋਂ ਕਰਤੂਤਾਂ ਮਾੜੀਆਂ ਨੇ ਉਹਦੀਆਂ।
ਕਿੱਥੇ ਹੈਗਾ?
ਉਹ ਤਾਂ ਕੱਲ ਨੂੰ ਕਿਸੇ ਨਾਲ
ਉਹ ਨੀ ਨਾ ਤੂੰ ਹੀ ਬੋਲੀ ਜਾਂਦੀ ਹੈ।
ਚੱਲ ਚੁੱਪ ਕਰ ਜਾ ਤੂੰ। ਚੁੱਪ ਕਰ ਜਾ।
ਕਿਹਾ ਕੀ ਸੀ ਮੈਂ ਤੈਨੂੰ?
ਚੁੱਪ ਕਰ ਜਾ, ਹੁਣ ਨਾ ਬੋਲੀ।
ਅਸੀਂ ਜੇ ਪੁਲਿਸ ਤੋਂ ਚੁਕਾਣਾ ਹੁੰਦਾ ਨਾ, ਜਦੋਂ ਸਾਡੀ ਕੁੜੀ ਨਾਲ ਉਹਨੇ ਕੀ ਕੁਛ ਕੀਤਾ, ਉਹਦੇ ਹੀ ਚੁਕਾ ਦਿੰਦੇ।
ਪਤਾ ਹੈ ਭਾਈ।
ਅਸੀਂ ਫੇਰ ਚੁੱਪ ਕਰਕੇ ਵੀ ਚੱਲ ਸਾਡੀ ਕੁੜੀ ਸਾਡੇ ਘਰੇ ਆ ਗਈ, ਦਫਾ ਹੋਣ ਦੇ, ਅਸੀਂ ਇਹ ਤੋਂ ਕੀ ਲੈਣਾ ਹੈਗਾ, ਇਹ ਆਪਦੇ ਘਰੇ, ਅਸੀਂ ਆਪਦੇ ਘਰੇ।
ਉਹ ਨਹੀਂ ਨਾ ਸਮਝਾਉਂਦੀਆਂ।
ਉਹਨਾਂ ਨੇ ਸਾਡੇ ਹੱਥੋਂ ਬਚ ਗਿਆ, ਉਹਨੂੰ ਵੱਢ ਕੇ ਸੁੱਕਣਾ ਪਾਉਣਾ ਸੀ।
ਸਾਨੂੰ ਪਤਾ ਸੀ
ਹੁਣ ਵੱਢ ਕੇ ਦੇਖ ਲਿਓ।
ਚੱਲ ਚੁੱਪ ਕਰ ਜਾ ਤੂੰ ਹੁਣ।
ਵੀ ਕੁੜੀ ਦਾ ਮਾਮਲਾ ਹੈ, ਸਾਡੀ ਬੇਇੱਜ਼ਤੀ ਹੋਊਗੀ ਉਲਟਾ।
ਵੱਢਣੇ ਸੌਖੇ ਨੇ। ਧੀਆਂ ਵਾਲੇ ਤਾਂ ਉਹੀ ਗੱਲ ਭਾਈ ਸਾਹਿਬ ਐ ਸ਼ਰਮ ਮੰਨਦੇ ਨੇ ਵੀ ਕਾਹਦੇ ਵਾਸਤੇ ਗੱਲ ਅੜਾਉਣੀ ਆਪਾਂ।
ਤੇ ਫੇਰ ਇਸੇ ਕਰਕੇ ਅਸੀਂ ਵੀ ਚੱਲ ਪਰਦਾ ਪਾ ਦੋ ਇਸ ਗੱਲ ਦੇ ਉੱਤੇ।
ਹਾਂ
ਆ ਗਈ ਮੂੰਹ ਚੱਕ ਕੇ ਲੈਕਚਰ ਕਰੀ ਜਾਂਦੇ ਇੱਥੇ ਆ ਕੇ, ਮੁੰਡਾ ਦਿਓ, ਮੁੰਡਾ ਦਿਓ, ਮੁੰਡਾ ਜੇਲ੍ਹ ਚ ਪਾਇਆ ਸੀ।
ਫਿਰ ਹੋਰ ਮੁੰਡਾ ਕਿੱਥੇ ਹੈਗਾ?
ਸਾਨੂੰ ਕੀ ਪਤਾ ਕਿੱਥੇ ਹੈ।
ਹਾਂ, ਸਾਨੂੰ ਪਤਾ।
ਲੱਭ ਲਓ, ਇਹਨੂੰ ਪਤਾ ਹੋਊ ਮਾਂ ਨੂੰ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ ਵੀਰਾ।
ਇਹਨੂੰ ਸਾਰਾ ਪਤਾ ਹੁੰਦਾ ਹੈ। ਇਹਨੂੰ ਇੱਕ ਇੱਕ ਗੱਲ ਦੱਸਦਾ ਉਹ ਪੁੱਛ ਇਹਨੂੰ।
ਫਿਰ ਮੈਨੂੰ ਪਤਾ ਹੈਗਾ ਵੀ ਇਹ ਕੁੜੀ ਤੇ ਆ ਮੁੰਡਾ ਲਿਆਏ ਆ।
ਫਿਰ ਪਤਾ ਇਹਨੇ ਤਾਂ ਕਹਿੰਦੇ ਉੱਥੇ ਹੀ ਹੈ। ਹਾਂ,
ਮੈਨੂੰ ਤਾਂ ਇੰਨਾ ਕੁ ਪਤਾ, ਮੇਰੇ ਘਰੋਂ ਚੱਕ ਕੇ ਇਹ ਲਿਆਏ ਆ।
ਜੇ ਮੈਂ ਜੇ ਅਸੀਂ ਲਿਆਏ ਨੇ ਆਹ ਪੈਸਾ ਲੈ ਕੇ ਭਾਲ ਲਓ ਜਾਂ ਵਗ ਜਾਓ ਫਿਰ ਭਾਲ ਲਓ, ਲੈ ਭਾਲ ਲਓ ਫਿਰ।
ਹਾਂ, ਨਾ ਤੂੰ ਘਰੇ ਲਿਆਂਦਾਗਾ ਉਹ, ਸਾਨੂੰ ਖਬਰ ਹੈ ਕਿੱਥੇ ਸਿੱਟ ਕੇ ਆਏਗਾ।
ਉਹ ਮੇਰੇ ਕੀ ਪੱਲੇ ਨਾਲ ਬੰਨਿਆ।
ਕੀ ਪਤਾ ਕਿਹੜੀ ਜੇਲ੍ਹ
ਬੰਨਿਆ ਪੱਲੇ ਨਾ।
ਚੱਲ ਪੁੱਤ ਕੋਈ ਨਾ, ਤੂੰ ਚੁੱਪ ਕਰ ਜਾ, ਤੂੰ ਸਿਆਣਾ, ਚੁੱਪ ਕਰ ਜਾ, ਕੋਈ ਨਾ।
'ਚ ਸਿੱਟਿਆ ਤੁਸੀਂ ਨੇ, ਕੀ ਪਤਾ ਕਿੱਥੇ ਸਿੱਟਿਆਗਾ ਮੇਰਾ ਭਾਈ।
ਜਵਾਕ ਸੀ ਨਾ, ਉਹਨੂੰ ਗੋਦੀ ਲਾ ਲੈਂਦਾ ਜਾਂ ਉਂਗਲ ਫੜ ਕੇ ਲੈ ਆਏ ਉਹਦੀ।
ਹਾਂ, ਉਂਗਲ ਦੀ ਪੁਲਿਸ ਤੋਂ ਤਾਂ ਚੁਕਵਾਇਆਗਾ, ਪੁਲਿਸ ਆ
ਹਾਂ।
ਨੀ ਭਾਈ ਉਹ ਵੀ ਸਿਆਣਾ ਬਹਿਣਾ, ਉਹਨੂੰ ਵੀ ਸਭ ਸਮਝ ਹੈ ਵੀ ਕੀ ਕਰਦਾ ਮੈਂ ਕੀ ਨਹੀਂ।
ਉਂਗਲੀ ਤਾਂ ਨਹੀਂ ਫੜੀ ਹੈਗੀ। ਹਾਂ।
ਜੇ ਅਸੀਂ ਚੁੱਪ ਸੀ ਨੇ ਤਾਂ ਹੀ ਉਹਨੇ ਫਾਇਦਾ ਚੱਕਿਆ ਸਾਡਾ, ਤਾਂ ਹੀ ਸਾਡੀ ਕੁੜੀ ਨੂੰ 3 ਦਿਨ ਉਹਨੇ ਰੱਖਿਆ ਕਿੱਥੇ।
ਹਾਂ।